ਦੇਖਣੀ ਭੈਣੇ, ਇੱਕ ਤਾਂ ਆ ਚੱਲ ਰਹੇ ਨੇ ਸਲੀਣ ਦੇ ਸੂਟ। ਉਹ ਇਹਦਾ ਬਾਰਾਂ ਸੌ ਦੀ ਰੇਂਜ ਹੈਗੀ, ਇਹ ਤਾਂ ਮਹਿੰਗਾ ਹੈ।
ਹਾਂ।
ਨਹੀਂ ਭੈਣੇ Lovepreet,
ਲੈ ਨੀ ਫੇਰ ਆ ਗਈ ਮੰਗਤੀ ਜੀ, ਇਹਨੂੰ ਕੋਈ ਹੋਰ ਕੰਮ ਹੀ ਨਹੀਂ।
ਆ ਆ ਗਈ ਨੀ, ਸੋਟੀ ਲਿਆ ਚੱਕ ਕੇ ਲਿਆ, ਇਹਦਾ ਦੇਖਦੇ ਆ ਅੱਜ ਇੱਕ ਪਾਸਾ ਕਰਦੇ ਆ ਇਹਦਾ।
ਨੀ ਕੀ ਪਤਾ ਕੁਛ ਮੰਗਣਾ ਹੀ ਨਾ ਹੋਵੇ, ਕੋਈ ਗੱਲ ਕਰਨਾ ਹੀ ਹੋਵੇ, ਫੜਤਾ ਜਾ ਪਹਿਲਾਂ।
ਲੈ ਭੈਣੇ ਅੰਦਰ ਹੀ ਬੜੀਆਂ ਬੈਠੀਆਂ ਤੁਸੀਂ ਤਾਂ ਅੱਜ।
ਹੋਰ ਬਾਹਰ ਨਿਕਲ ਕੇ ਕੀ ਕਰਨਾ, ਲੋਕ ਬਾਹਰ ਬੈਠਣ ਜੋਗਾ ਛੱਡਦੇ ਤਾਂ ਹੈ ਨਹੀਂ।
ਮਸਾਂ ਤਾਂ ਧੁੱਪ ਨਿਕਲੀ ਦੀ ਬਾਹਰ ਬਹਿ ਜਾਂਦੀ ਆ।
ਨਾ ਨਾ ਭੈਣੇ, ਕੋਈ ਨਾ ਕੋਈ ਆਇਆ ਹੀ ਖੜਾ ਰਹਿੰਦਾ।
ਬਾਹਰ ਭੈਣੇ ਕੋਈ ਨਾ ਕੋਈ ਮੰਗਦਾ ਆ ਜਾਂਦਾ ਹੈ।
ਲੈ ਭੈਣੇ, ਮੰਗਤੇ ਵੀ ਤੁਹਾਡੇ ਸਹਾਰੇ ਨੇ ਵਿਚਾਰੇ, ਜੇ ਆਉਣਗੇ ਨਹੀਂ ਫਿਰ ਹੋਰ ਕੀ ਕਰਨਗੇ, ਭੁੱਖੇ ਨਹੀਂ ਮਰ ਜਾਣਗੇ ਦੱਸ ਉਹ।
ਨਾ ਜਿਨ੍ਹਾਂ ਦੀ ਤਾਂ ਮਜਬੂਰੀ ਹੈ ਮੰਗਣਾ, ਉਹ ਤਾਂ ਚੱਲ ਰਹੀ ਗੱਲ ਇੱਕ ਪਾਸੇ, ਜਿਹੜੇ ਤੇਰੇ ਵਰਗੇ ਰੱਜੇ ਪੁੱਜੇ ਜਾਣ ਕੇ ਢੋਂਗ ਕਰਦੇ ਨੇ ਮੰਗਤੇ ਬਣਨ ਦਾ, ਉਹਨਾਂ ਦਾ ਕੀ ਕਰੀਏ?
ਚੱਲ ਉਹ ਮੰਗਤਿਆਂ ਦੀ ਗੱਲ ਕਰਦੀ ਆ, ਉਹ ਤਾਂ ਕਿਸੇ ਦਿਨ ਤਿਉਹਾਰ ਤੇ ਆਉਂਦੇ ਆ। ਤੂੰ ਰੋਜ਼ ਹੀ ਆਹ ਭਾਂਡਾ ਵੱਡਾ ਕਰੀ ਰੱਖਦੀ ਆ। ਪਹਿਲੇ ਦਿਨ ਆਈ ਕੌਲੀ ਲੈ ਕੇ, ਫਿਰ ਬਾਟੀ ਲੈ ਕੇ ਤੇ ਹੁਣ ਡੋਂਗਾ ਚੱਕ ਲਈ, ਇਹ ਤੋਂ ਬਾਅਦ ਦੇਗਾ ਚੱਕ ਲਈ।
ਨਹੀਂ ਨਾਲੇ ਉਹਨਾਂ ਨੂੰ ਤਾਂ ਕੁਛ ਨਾ ਕੁਛ ਪਾਉਣ ਦੀ ਦਾ ਪੁੰਨੇ ਲੱਗਦਾ ਹੈ, ਤੇਰੇ ਵਰਗੇ ਨੂੰ ਕੀ ਪਾਈਏ ਅਸੀਂ? ਡਰਾਮੇ ਕਰਦੀ ਹੋ ਜਿਹੜੇ। ਮੇਰੀ ਗੱਲ ਸੁਣ ਲੈ, ਤੇਰੀਆਂ ਸਾਰੀਆਂ ਚਲਾਕੀਆਂ ਸਾਡੇ ਮੂਹਰੇ ਆ ਗਈਆਂ, ਵਗ ਜਾ ਉਰੋਂ।
ਹਾਂ, ਸਾਡੇ ਘਰ ਨਾ ਆਇਆ ਕਰ।
ਲੈ ਮੈਂ ਕਿਹੜੀ ਚਲਾਕੀ ਕਰਤੀ ਭੈਣੇ?
ਅੱਛਾ, ਤੈਨੂੰ ਤਾਂ ਐ ਲੱਗਦਾ ਵੀ ਇਹਨਾਂ ਨੂੰ ਤਾਂ ਕਿਸੇ ਦਾ ਕੁਛ ਪਤਾ ਹੀ ਨਹੀਂ। ਮੇਰੇ ਘਰ ਵਾਲੇ ਨੇ ਸਾਰਾ ਦੱਸਤਾ, ਜਿਹੜਾ ਤੂੰ ਆਪਦੇ ਘਰ ਵਾਲੇ ਨੂੰ ਪਹਿਲਾਂ ਭੁੱਕੀ ਘੋਲ ਕੇ ਦਿੰਨੀ ਐ, ਫਿਰ ਦਿੰਨੀ ਐ ਖੰਡ ਘੋਲ ਕੇ।
ਸਾਨੂੰ ਸਾਰਾ ਪਤਾ। ਦੋਨੇ।
ਹਾਏ ਮਰ ਜਾ, ਕਿੱਡੇ ਕਿੱਡੇ ਦੂਸ਼ਣ ਲਾਉਂਦੇ ਨੇ ਲੋਕ। ਨਹੀਂ ਭੈਣੇ, ਤੇਰੇ ਘਰ ਵਾਲੇ ਨੇ ਤੈਨੂੰ ਐ ਤਾਂ ਦੱਸਤਾ ਵੀ ਮੈਂ ਭੁੱਕੀ ਘੋਲ ਕੇ ਦਿੰਨੀ ਐ ਕਰਦੀ ਆ, ਪਰ ਉਹਨੇ ਤੈਨੂੰ ਐ ਤਾਂ ਨਹੀਂ ਦੱਸਿਆ ਵੀ ਉਹਦੇ ਪਿੱਛੇ ਮੇਰੀ ਮਜਬੂਰੀ ਕੀ ਐ।
ਕੀ ਮਜਬੂਰੀ ਹੈ ਤੇਰੀ?
ਲੈ ਆਪਦੇ ਘਰ ਵਾਲੇ ਨੂੰ ਭੁੱਕੀ ਘੋਲ ਕੇ ਦੇਣ 'ਚ ਵੀ ਕੋਈ ਮਜਬੂਰੀ ਹੋ ਸਕਦੀ ਐ? ਪਖੰਡ ਦੇਖ ਇਹਦੇ ਫੜੇ, ਤੂੰ ਸੋਟੀ ਲਿਆਣੀ ਇਹਨੂੰ।
ਨਾ ਨਾ ਮੇਰੀ ਗੱਲ ਸੁਣ।
ਕਹਿੰਦੇ ਹੁੰਦੇ ਆ, ਜਿਸ ਤਰ੍ਹਾਂ ਲੱਗੇ ਉਹ ਤਾਂ ਜਾਣੇ, ਉਹ ਤਾਂ ਮੈਂ ਹੀ ਜਾਣਦੀ ਆ ਜਿਹੜੀ ਮੈਂ ਕੱਟਦੀ ਫਿਰਦੀ ਆ।
ਨਾ ਕੀ ਲੱਗਿਆ ਤੇਰੇ ਤਨ ਨੂੰ? ਮਸਤੀ ਹੋਈ ਆ, ਲੋਕਾਂ ਤੋਂ ਮੰਗਣ ਦੀ ਆਦਤ ਪਈ ਹੋਈ ਆ, ਆਪ ਕੋਈ ਕੰਮ ਕਰਨਾ ਨਹੀਂ ਹੈਗਾ।
ਨਹੀਂ ਭੈਣੇ, ਮੈਂ ਤਾਂ ਕਹਿੰਨੀ ਆ ਵੀ ਰੱਬ ਤੁਹਾਡੇ ਹੱਥ 'ਚ ਵੀ ਠੂਠਾ ਫੜਾਵੇ, ਤੁਹਾਨੂੰ ਪਤਾ ਲੱਗੇ ਵੀ ਮੰਗਣਾ ਕਿੰਨਾ ਔਖਾ ਹੈ, ਲੋਕਾਂ ਦੇ ਹਾੜੇ ਕੱਢਣੇ ਕਿੰਨੇ ਔਖੇ ਨੇ। ਤੁਹਾਨੂੰ ਕੀ ਲੱਗਦਾ ਮੈਂ ਸ਼ੌਂਕ ਨੂੰ ਮੰਗਦੀ ਫਿਰਦੀ ਆ?
ਲੈ ਦੇਖ, ਸਾਡੇ ਘਰੇ ਮੰਗ ਮੰਗ ਲੈ ਕੇ ਜਾਂਦੀ ਆ, ਆਪਣੇ ਬਾਰੇ ਇਹੋ ਜਿਹੇ ਸੁੱਖਾਂ ਸੁੱਖਦੀ ਆ।
ਭੈਣੇ
ਤੇਰਾ ਬਹਿ ਜੇ ਤੇਰਾ ਬੇੜਾ,
ਸੋਟੀ।
ਨਹੀਂ, ਪੂਰੀ ਪੂਰੀ ਗੱਲ ਤਾਂ ਸੁਣ ਲਓ, ਪੂਰੀ ਗੱਲ ਤਾਂ ਸੁਣੀ ਨਹੀਂ।
ਸੋਟੀ ਲਿਆਣੀ ਜਾ ਕੇ। ਹਾਂ
ਮੈਂ ਤਾਂ ਇਹ ਕਹਿੰਦੀ ਸੀ ਭੈਣੇ, ਰੱਬ ਇਹੋ ਜਿਹਾ ਟਾਈਮ ਕਿਸੇ ਤੇ ਨਾ ਲਿਆਵੇ। ਅੱਗੇ ਗੱਲ ਤਾਂ ਸੁਣੀ ਨਹੀਂ, ਅੱਧੀ ਸੁਣ ਲਈ ਮੇਰੀ।
ਹਾਂ।
ਫਿਰ ਐਂ ਬੋਲਿਆ ਕਰ ਪੰਜਾਬੀ 'ਚ।
ਹਾਂ ਭੈਣੇ, ਜੇ ਮੇਰਾ ਸੱਚ ਨਹੀਂ ਆਉਂਦਾ ਨਾ, ਤੂੰ ਚੱਲ ਮੇਰੇ ਨਾਲ, ਤੈਨੂੰ ਮੇਰੇ ਘਰ ਵਾਲੇ ਦੀਆਂ ਰਿਪੋਰਟਾਂ ਦਿਖਾ ਦਿੰਨੀ ਆ। ਡਾਕਟਰ ਨੇ ਕਿਹਾ ਉਹਨੂੰ, ਕਹਿੰਦਾ ਤੇਰੇ ਅੰਦਰ ਪਤਾ ਨਹੀਂ ਕਿਹੜੇ ਤੱਤਾਂ ਦੀ ਘਾਟ ਹੈ ਜਿਹੜੀ ਭੁੱਕੀ ਨਾਲ ਪੂਰੀ ਹੋਊਗੀ। ਜੇ ਛੱਡਤੀ ਉਹਨੇ ਇੱਕ ਦਿਨ, ਉਹ ਤਾਂ ਗੱਡੀ ਚੜ ਜੂ ਉਹਦੀ।
ਨਹੀਂ ਇਹੋ ਜਿਹਾ ਕਿਹੜਾ ਬੰਦਾ ਜਿਹੜਾ ਨਸ਼ੇ ਤੋਂ ਬਿਨਾਂ ਮਰਦਾ ਹੈ? ਲੋਕ ਤਾਂ ਨਸ਼ਾ ਕਰ ਕਰ ਮਰਦੇ ਨੇ, ਐਵੇਂ ਕਰਦੇ ਖੇਖਣੇ।
ਏ ਇੱਕ ਮਿੰਟ ਇੱਕ ਮਿੰਟ ਭੈਣੇ, ਤੱਤਾਂ ਦੀ ਘਾਟ ਤਾਂ ਮੈਨੂੰ ਵੀ ਹੈ ਥੋੜੀ ਜੀ।
ਤੂੰ ਵੀ ਭੈਣੇ ਮੰਗਾ ਲਿਆ ਕਰ ਤੇਰੇ ਘਰ ਵਾਲੇ ਤੋਂ ਫਿਰ।
ਨਾ ਤੂੰ ਐਂ ਕਰਿਆ ਕਰ, ਦੇਖ ਇਹ ਤੇਰੀ ਭੈਣ ਬਣੀ ਹੋਈ ਆ, ਤੂੰ ਖੰਡ ਦੀ ਬਾਟੀ ਭਰਾ ਕੇ ਲੈ ਜਾ ਕਰ ਤੇ ਉਹਦੇ ਬਦਲੇ ਸਾਨੂੰ ਭੁੱਕੀ ਦੀ ਬਾਟੀ ਦੇ ਜਾ ਕਰ।
ਹਾਂ, ਉਹਦੇ ਬਦਲੇ ਮੈਨੂੰ ਤਾਂ ਭੁੱਕੀ ਦੀ ਬਾਟੀ ਦੇ ਜਾ ਕਰ ਭੈਣ ਬਣ ਕੇ, ਤੇਰਾ ਬਾਲਾ ਪੁੰਨ ਲੱਗੂਗਾ ਨਹੀਂ, ਮੇਰੇ ਤੱਤ ਪੂਰੇ ਹੋ ਜਾਣਗੇ।
ਭੁੱਕੀ ਮਹਿੰਗੀ ਪਤਾ ਕਿੰਨੀ ਹੈ?
ਅੱਛਾ, ਤੇ ਖੰਡ ਨਹੀਂ ਮਹਿੰਗੀ ਹੈਗੀ ਜੇ ਤੂੰ ਰੋਜ਼ ਬਾਟੀ ਭਰਾ ਕੇ ਲੈਣੀ?
ਨਾ ਇੰਨੀ ਮਹਿੰਗੀ ਭੁੱਕੀ ਫਿਰ ਤੇਰੇ ਘਰੇ ਕਿੱਥੋਂ ਆਉਂਦੀ ਐ?
ਮੇਰਾ ਭਾਈ ਦੇ ਕੇ ਜਾਂਦਾ ਹੈ।
ਫਿਰ ਤੂੰ ਨਾ ਉਹਦੇ ਭਾਈ ਨੂੰ ਐਂ ਕਹੀਂ, ਭੁੱਕੀ ਨਾ ਭੇਜਿਆ ਕਰੇ, ਗੱਟਾ ਖੰਡ ਦਾ ਸਿੱਟ ਜੂਗਾ।
ਨਾ ਨੀ ਵਧੀਆ ਨੀ ਵਿਚਾਰੇ ਦੇ ਘਰ ਵਾਲੀ ਦੀ ਜਾਨ ਬਚ ਰਹੀ ਐ, ਚੱਲ ਜਿਉਂਦਾ ਰਹੇ ਇਹਦਾ ਭਾਈ ਵਿਚਾਰਾ।
ਨਹੀਂ ਭੈਣੇ, ਮੈਨੂੰ ਮੈਨੂੰ ਪਤਾ ਹੈ, ਇਹਨੂੰ ਤਾਂ ਮੈਂ ਜਾਣਦੀ ਆ ਚੰਗੀ ਤਰ੍ਹਾਂ Lovepreet ਨੂੰ।
ਲੈ
ਇਹ ਤਾਂ ਮੇਰਾ ਬਲਾਈ ਕਰਦੀ ਹੈ ਵਿਚਾਰੀ, ਬਹੁਤ ਚੰਗੀ ਹੈ। ਮੈਂ ਤਾਂ ਕਹਿੰਨੀ ਆ ਰੱਬ ਇਹਨੂੰ ਸੱਚੀ ਨਾ ਸਾਰੇ ਜਹਾਨ ਦੀਆਂ ਖੁਸ਼ੀਆਂ ਦੇ ਦੇ,
ਹਾਏ ਹਾਏ,
ਆਏ
ਹਰੇਕ ਦੁੱਖ ਸੁੱਖ 'ਚ ਖੜਦੀ ਹੈ ਮੇਰੇ ਨਾਲ।
ਜਿਉਂਦੀ ਰਹਿ ਭੈਣੇ। ਨਾ ਮੇਰੀ ਗੱਲ ਸੁਣ, ਮੂੰਹ ਕਿਉਂ ਭੌਂਕੀ ਜਾਨੀ ਐ ਤੂੰ? ਦੇਖ ਤਾਂ ਲੈ ਕਿੱਡਾ ਵਕਤ ਪੈ ਰਿਹਾ ਵਿਚਾਰੀ ਤੇ।
ਹਾਏ ਓਏ ਮੇਰਾ ਰੱਬਾ, ਕਿਉਂ ਮੈਥੋਂ ਭਰਿਆ ਜਾਂਦਾ?
ਆਹ ਟੀਫਨ ਭਰ ਕੇ ਲਿਆ ਖੰਡ ਦਾ, ਜਾ ਭੱਜ ਸ਼ੱਕਰ ਦਾ।
ਗਾਲਾਂ ਖਾਣੀ ਮੈਂ ਬੇਬੇ ਤੋਂ? ਬੇਬੇ ਮੇਰੀ ਗੁੱਤ ਪੱਟੂਗੀ, ਮੈਂ ਨਹੀਂ ਦਿੰਦੀ ਤੇਰਾ ਸਾਥ, ਆਪੀ ਭਰ ਭਰ ਦੇ ਚੱਲ। ਮੈਂ ਤਾਂ ਕਹਿ ਦੂੰਗੀ ਬੇਬੇ ਨੂੰ ਵੀ ਇਹਨੇ ਹੀ ਦਿੱਤੀ ਸੀ ਬਾਈ ਖੰਡ ਉਹਨੂੰ।
ਉਹ ਕਹੀ ਜੀ ਬੇਦਰਦ ਐ ਤੂੰ, ਤੈਨੂੰ ਤਾਂ ਜ਼ਮੀਨ ਹੀ ਕਿਸੇ ਤੇ ਤਰਸ ਆਉਂਦਾ ਹੈਗਾ।
ਮੈਂ ਤਾਂ ਬੇਦਰਦੀ ਠੀਕ ਆ, ਇਹ ਤਾਂ ਰੋਜ਼ ਦਾ ਕੰਮ ਹੋ ਰਿਹਾ, ਇਹਦਾ ਖੇਖਣ ਕਰਦੀ ਆ Lovepreet, ਤੇ ਤੈਨੂੰ ਹੀ ਨਹੀਂ ਸਮਝ ਲੱਗਦੀ ਇਹਦੀ।
ਕੀ ਖੇਖਣ ਕਰਦੀ ਐ? ਸਾਰਾ ਕੁਝ ਤਾਂ ਦੱਸਤਾ ਜਵਾਕੜੀ ਨੇ, ਮਜਬੂਰੀ ਆ ਉਹਦੀ, ਫਿਰ ਕੀ ਹੋ ਗਿਆ? ਨੀਚਲੀ ਨਾ ਸ਼ੱਕਰ ਦਾ ਭਰ ਲਿਆ ਹਾ ਜਾ, ਖੰਡ ਦਾ ਆਪਣੇ ਹੈ ਨਹੀਂ।
ਮ- ਮੈਂ ਨਹੀਂ ਲਿਆਉਂਦੀ, ਆਪੇ ਭਰ ਕੇ ਲਿਆ ਕੇ ਦੇ, ਨਾਲ ਤੇਰਾ ਨਾਮ ਹੀ ਲੱਗੂ ਬਾਈ ਬੇਬੇ ਕੋਲ। ਮੈਂ ਕਿਉਂ ਤੇਰੇ ਪਿੱਛੇ ਗੁੱਤ ਪਟਾਵਾਂ?
ਭੈਣੇ, ਕੋਈ ਕੋਈ ਇਹ ਸੋਚਦਾ ਹੁੰਦਾ ਕਿਸੇ ਦਾ। Lovepreet, ਤੇਰੇ ਵਰਗੇ ਬੰਦੇ ਦੁਨੀਆ ਤੇ ਬਹੁਤ ਘੱਟ ਨੇ, ਮੈਨੂੰ ਤਾਂ ਤੂੰ ਕੱਲੀ ਹੀ ਮਿਲੀ ਹੈ ਇਹ ਜੀ।
ਤੂੰ ਐਂ ਕਰ, ਜੇ ਤੂੰ ਸ਼ੱਕਰ ਨਹੀਂ ਲਿਆ ਸਕਦੀ ਤੇ ਉਰੇ ਬਹਿਣ ਦਾ ਕੋਈ ਫਾਇਦਾ ਨਹੀਂ, ਜਾ ਉੱਠ ਕੇ ਵਗ ਜਾ ਉਰੋਂ, ਅਸੀਂ ਗੱਲ
ਹਾਂ, ਮੈਨੂੰ
ਹਾਂ
ਕਰਨੀ ਐ।
ਬਸ ਕਰ ਲੋ ਗੱਲ, ਆਪੇ ਬੇਬੇ ਤੋਂ ਗੁੱਤ ਪਟਾਈ, ਮੈਂ ਕਿਉਂ ਪਟਾਵਾਂ ਬਾਈ ਤੁਹਾਡੇ ਪਿੱਛੇ?
ਹਾਂ।
ਉਰੇ ਆ ਭੈਣੇ, ਉਰੇ ਆ,
ਨਹੀਂ ਭੈਣੇ, ਬਲਾਈ ਤੇਜ਼ ਹੈ ਤਾਂ।
ਮੇਰੀ ਗੱਲ ਸੁਣੀ। ਐਂ ਕਰਿਆ ਕਰ, ਜੇ ਬਾਲੀ ਮਹਿੰਗੀ ਐ, ਮੈਂ ਤੈਨੂੰ ਰੋਜ਼ ਇੱਕ ਟੀਪਨ ਸ਼ੱਕਰ ਦਾ ਭਰ ਦਿਆ ਕਰੂੰ, ਇੱਕ ਚਮਚੀ ਲਿਆ ਦਿਆ ਕਰ, ਮੈਨੂੰ ਤਾਂ ਬਹੁਤ ਐ, ਇੱਕ ਚਮਚਾ ਰੋਜ਼ ਖਾਵੇ ਜਦੋਂ ਕੋਈ ਫਾਇਦਾ ਹੈਗਾ।
ਭੈਣੇ, ਇੱਕ ਚਮਚਾ, ਓਹੋ ਗੱਲ ਤਾਂ ਇਹੀ ਹੈ, ਇੱਕ ਚਮਚਾ ਵੀ ਐ ਨਹੀਂ ਪਤਾ ਹੈਗਾ ਮੈਨੂੰ ਪੰਜ ਛੇ ਸੌ ਦਾ ਹੁੰਦਾ ਹੋਵੇ।
ਲੈ ਭੈਣੇ, ਹੁਣ ਮੈਨੂੰ ਵੀ ਕੋਈ ਫਾਇਦਾ ਹੋਵੇ, ਮੇਰੇ ਘਰ ਵਾਲਾ ਤਾਂ ਮੇਰੀ ਗੁੱਤ ਨਹੀਂ ਪੜਦਾ।
ਜੇ ਪੰਜ ਛੇ ਸੌ ਦਾ ਮੈਂ ਤੈਨੂੰ
ਤੁਹਾਡੇ ਘਰੇ ਘੱਟੋ ਘੱਟ ਵੀਹ ਤੀਹ ਕਿਲੋ ਸ਼ੱਕਰ ਬਾਗੀ ਸਾਡੀ।
ਜੇ ਭੈਣੇ ਪੰਜ ਛੇ ਸੌ ਦਾ ਮੈਂ ਤੈਨੂੰ ਚਮਚਾ ਦੇ ਦੂੰਗੀ ਤਾਂ ਮੇਰੀ ਗੱਲ ਸੁਣ, ਪੰਜ ਛੇ ਸੌ ਦੀ ਮੈਂ ਸ਼ੱਕਰ ਨਹੀਂ ਲਿਆਉਂਗੀ ਹੋਈ। ਨਹੀਂ, ਇਹ ਤਾਂ ਮੇਰੀਆਂ ਮਜਬੂਰੀਆਂ ਨੇ ਜਿਹੜੇ ਤੇਰੇ ਕੋਲੇ ਮੰਗਣ ਆ ਜਾਂਦੀਆਂ ਨੇ। ਸ਼ੌਂਕ ਕਿਸੇ ਦਾ ਕਰਦੇ ਵੀ ਇੰਨੀ ਮਹਿੰਗੀ ਭੁੱਕੀ ਖਾਵੇ ਕੋਈ? ਸਾਡਾ ਵੀ ਕੱਚਾ ਘਰ ਹੈ, ਮੇਰਾ ਵੀ ਜੀ ਕਰਦਾ ਵੀ ਮੈਂ ਘਰੇ ਫਰਸ਼ ਲਵਾਵਾਂ।
ਨਾ ਨਾ, ਆ ਵੀ ਗੱਲ ਠੀਕ ਹੈਗੀ ਤੇਰੀ। ਫਿਰ ਓਨੀ ਦੀ ਤਾਂ ਬੰਦਾ ਸ਼ੱਕਰ ਹੀ ਲਿਆਊਗਾ, ਇੰਨੀ ਮਹਿੰਗੀ ਭੁੱਕੀ। ਇੱਕ ਚੁੰਡੀ ਲਿਆਦਾ ਕਰ ਭੈਣੇ, ਉਹ ਕਿੰਨੇ ਦੀ ਮਿਲਿਆ ਆ ਜਾਂਦੀ ਐ?
ਭੈਣੇ ਕੋਈ ਨਾ, ਮੈਂ ਤੈਨੂੰ ਐ ਕਰਦੀ ਆ, ਕੱਲ ਨੂੰ ਲਿਆ ਦੂੰਗੀ ਚੰਗਾ। ਐ ਤੂੰ ਕੁਤਿਆ ਕਰ, ਤੂੰ ਤਾਂ ਜਨਾਨੀ ਐ, ਬੰਦੇ ਨੂੰ ਜ਼ਿਆਦਾ ਲੋੜ ਹੁੰਦੀ ਐ, ਤੂੰ ਪੰਦਰਾਂ ਕੁ ਦਿਨਾਂ ਬਾਅਦ ਖਾ ਲਿਆ ਕਰੀ। ਬੁੜੀਆਂ ਨੂੰ ਤਾਂ ਕਹਿੰਦੇ ਮਾੜੀ ਹੁੰਦੀ ਐ, ਤੇਜ਼ ਬਹੁਤ ਹੁੰਦੀ ਐ ਉਹ।
ਚੱਲ ਠੀਕ ਹੈ। ਅੱਛਾ ਭੈਣੇ, ਇੰਨੀ ਤੇਜ਼ ਹੁੰਦੀ ਐ ਇਹ? ਫਿਰ ਆ ਮੇਰੇ ਤੱਤ ਜੇ ਘੱਟ ਨੇ ਜਿਹੜੇ ਭੈਣੇ, ਇਹ ਕਾਹਦੇ ਨਾਲ ਪੂਰੇ ਹੋਣਗੇ? ਨਹੀਂ ਕੋਈ ਦੱਸੇ ਦੇ ਚੂਰਨ ਚਾਰਨ।
ਲੈ, ਚੂਰਨ ਦੀ ਕੀ ਗੱਲ ਕਰਦੀ ਐ? ਚੂਰਨ ਤਾਂ ਤੈਨੂੰ ਇੰਨਾ ਸੋਹਣਾ ਬਣਾ ਕੇ ਦਊਂਗੀ, ਨਾਲ ਤਾਂ ਤੇਰੇ ਵਾਲ ਵਧਣਗੇ ਤੇ ਨਾਲ ਤੇਰਾ ਰੰਗ ਸਾਫ਼ ਹੋਊਗਾ, ਨਾਲ ਤੇਰਾ ਪੇਟ ਸਾਫ਼ ਰਿਹਾ ਕਰੂ।
ਹੂੰ।
ਬਸ ਢਾਈ ਸੌ ਰੁਪਏ ਲੱਗਦਾ ਉਹ ਤੇ।
ਨਾ ਫਿਰ ਭੈਣੇ ਤੇਰੇ ਵਾਲ ਤਾਂ ਕੋਈ ਨਹੀਂ ਵੱਡੇ, ਤੇਰੇ ਨਾਲ ਤਾਂ ਮੇਰੀ ਵਾਲ ਭਾਰੇ ਨੇ, ਨਾਲੇ ਲੰਬੇ ਨੇ।
ਲੈ ਭੈਣੇ, ਫੇਰ ਉਹੀ ਗੱਲ ਕਰਤੀ ਗਰੀਬਾਂ ਵਾਲੀ।
ਜੇ ਮੇਰੇ ਕੋਲ ਢਾਈ ਸੌ ਰੁਪਇਆ ਹੁੰਦਾ, ਮੈਂ ਆਪਦੇ ਲਾ ਲਾ ਕੇ ਆਪਦੇ ਨਾ ਵਧਾ ਲੈਂਦੀ। ਮੈਂ ਤਾਂ ਲੋਕਾਂ ਨੂੰ ਵੇਚਦੀ ਹਾਂ, ਲੋਕ ਵੀ ਅੱਜ ਕੱਲ ਕਿਹੜਾ ਕੋਈ ਯਕੀਨ ਕਰਦਾ ਹੈ? ਚੰਗੀਆਂ ਚੀਜ਼ਾਂ ਤੇ ਤਾਂ ਲੋਕਾਂ ਨੂੰ ਯਕੀਨ ਨਹੀਂ ਹੈਗਾ। ਉਹ ਬਾਹਰੋਂ ਮੈਂ ਇੰਨੇ ਮਹਿੰਗੇ ਸ਼ੈਂਪੂ ਲਾ ਲੈਂਦੇ ਨੇ, ਉਹਨਾਂ ਤੇ ਤਾਂ ਹਜ਼ਾਰਾਂ ਰੁਪਏ ਲਾ ਦੇਣਗੇ, ਆ ਜੜੀਆਂ ਬੂਟੀਆਂ ਤੇ ਢਾਈ ਸੌ ਰੁਪਏ ਨਹੀਂ ਲਾ ਸਕਦੇ।
ਨਾ ਮੈਂ ਤਾਂ ਲਾ ਦੂੰਗੀ ਭੈਣੇ, ਸਾਡੇ ਘਰ ਵਾਲੇ ਨੂੰ ਨਹੀਂ ਦੱਸਦੀ ਹੈਗੀ, ਪਰ ਮੈਂ ਮੈਨੂੰ ਲਿਆ ਦਿਆ ਕਰ ਰੋਜ਼ ਇੱਕ ਪੂੜੀ।
ਹਾਂ,
ਕੀ ਕੀ ਰੋਜ਼ ਇੱਕ ਖਾਣੀ ਹੁੰਦੀ ਹੈ ਉਹ?
ਨਾ ਨਾ, ਰੋਜ਼ ਨਹੀਂ, ਦੋ ਤਿੰਨ ਦਿਨਾਂ ਬਾਅਦ ਖਾ ਲਿਆ ਕਰੀ।
ਫਿਰ ਤਾਂ ਭੈਣੇ ਬੜੀ ਮਹਿੰਗੀ ਪੈ ਜੂ, ਮੈਂ ਤਾਂ ਪੈਸੇ ਕੀ ਬੋ- ਬੋਲ ਕੇ ਮੰਗਿਆ ਕਰੂੰਗੀ ਇੰਨੇ।
ਲੈ, ਜਦੋਂ ਬੋਲੀਏ ਤੇਰਾ ਸਾਰਾ ਕੁਝ ਠੀਕ ਹੋ ਗਿਆ, ਫਿਰ ਤੂੰ ਖਾਣੋਂ ਹਟ ਜੀ। ਇੰਨੀ ਨਹੀਂ ਉਹ ਜ਼ਰੂਰੀ ਹੁੰਦੀ ਜ਼ਿਆਦਾ ਖਾਣੀ, ਉਹ ਤਾਂ ਥੋੜਾ ਟਾਈਮ ਹੀ ਖਾਣੀ ਹੈ।
ਅੱਛਾ।
ਤੂੰ ਐ ਕਰ ਭੈਣ ਬਣ ਕੇ ਸ਼ੱਕਰ ਲਿਆ, ਡਾਕਟਰ ਨੇ ਕਿਹਾ ਤੇ ਜੇ ਘੰਟਾ ਵੀ ਲੇਟ ਹੋ ਗਿਆ ਗੱਡੀ ਚੜ ਜੂਗਾ।
ਚੱਲ ਆ ਜਾ ਭੈਣੇ, ਪਾ ਕੇ ਦਿੰਨੀ ਆ ਤੈਨੂੰ, ਭੱਜਿਆ।
ਚੱਲ ਆ ਗਿਆ, ਆ ਗਈ, ਚੱਲ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਅਹ, ਤੁਸੀਂ ਕੌਣ?
ਮੈਂ ਪੁੱਤ, ਮੈਂ Lovepreet ਦਾ ਡੈਡੀ ਹਾਂ ਪੁੱਤ।
ਅੱਛਾ ਅੱਛਾ, ਸਤਿ ਸ੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਅਮ, ਫਿਰ ਤਾਂ ਤੁਸੀਂ ਮੇਰੇ ਵੀ ਡੈਡੀ ਹੀ ਲੱਗੇ। ਮੇਰੇ ਤਾਂ ਤੁਹਾਡੀ ਕੁੜੀ ਨਾਲ ਨਾ ਬਲਾ ਹੀ ਪਿਆਰ ਹੈ, ਮੇਰਾ ਤਾਂ ਬਹੁਤ ਮੋਹ ਕਰਦੀ ਹੈ ਉਹ। ਮੈਂ ਤਾਂ ਕਹਿੰਦੀ ਹਾਂ ਸੱਚੀ ਨਾ ਉਹਨੂੰ ਮੇਰੀ ਉਮਰ ਵੀ ਲੱਗ ਜੇ, ਰੱਬ ਉਹਨੂੰ ਇੰਨੀਆਂ ਖੁਸ਼ੀਆਂ ਦੇਵੇ ਨਾ, ਜਹਾਨ ਭਰ ਦੀਆਂ ਇੰਨੀਆਂ ਖੁਸ਼ੀਆਂ ਦੇਵੇ। ਬਹੁਤ ਅਸੀਸਾਂ ਦਿੰਦੀ ਹਾਂ ਮੈਂ ਤਾਂ ਉਹਨੂੰ।
ਪਰ ਪੁੱਤ ਤੂੰ ਆ ਰੋਨੀ ਕਾ ਫਿਰ?
ਹੋਰ ਕੀ ਕਰਾਂ ਡੈਡੀ ਜੀ, ਮੇਰੇ ਤਾਂ ਕਰਮਾਂ 'ਚ ਰੋਣਾ ਲਿਖਿਆ ਹੋਇਆ ਹੈ। ਪੈਸੇ ਮੰਗਣ ਆਈ ਸੀ ਅੱਜ, ਥੋੜੇ ਜੇ ਮਿਲੇ ਨਹੀਂ ਹੈਗੇ, ਹੱਥ ਬਹੁਤ ਤੰਗ ਹੈਗਾ।
ਹੈਂ?
ਉਹ ਘਰ ਵਾਲਾ ਬਿਮਾਰ ਪਿਆ, ਦਵਾਈ ਕਣੀਓ ਉਹਦੀ ਵੀ ਦਵਾਈ ਲਿਆਉਣ ਵਾਲੀ ਹੈ।
ਅੱਛਾ।
ਮੈਨੂੰ ਤਾਂ ਸਮਝ ਨਹੀਂ ਆਉਂਦੀ, ਕਹਿੰਦੇ ਹੁੰਦੇ ਨੇ ਔਖੇ ਟਾਈਮ 'ਚ ਤਾਂ ਕੋਈ ਨਹੀਂ ਕਿਸੇ ਨਾਲ ਖੜਦਾ।
ਹੈਂ? ਉਹ ਪੁੱਤ ਬਸ ਆਹੀ ਹੁੰਦਾ ਹੈ। ਚੱਲ ਪੁੱਤ ਤੂੰ ਰੋ ਨਾ, ਮੇਰੀ ਗੱਲ ਸੁਣ।
ਜੇ ਡੈਡੀ ਮੈਨੂੰ ਕਿਤੋਂ ਪੰਜ ਕੁ ਸੌ ਰੁਪਏ ਮਿਲ ਜਾਂਦਾ ਨਾ।
ਉਹ ਪੁੱਤ ਇੱਕ ਮਿੰਟ, ਪਹਿਲਾਂ ਤੂੰ ਐਂ ਦੱਸ ਵੀ ਜ਼ਿਆਦਾ ਬਿਮਾਰ ਹੈਗਾ?
ਬਹੁਤ ਬਿਮਾਰ ਹੈ ਡੈਡੀ ਜੀ, ਮੈਂ ਤਾਂ ਕੀ ਦੱਸਾਂ ਤੁਹਾਨੂੰ ਹੁਣ।
ਹੈਂ?
ਮੇਰਾ ਤਾਂ ਹੈਗਾ ਵੀ ਕੋਈ ਹੈ, ਕੋਈ ਹੋਰ ਹੈ ਵੀ ਨਹੀਂ। ਜੇ ਉਹਨੂੰ ਕੁਝ ਹੋ ਗਿਆ ਮੈਂ ਤਾਂ ਕਾਸੇ ਜੋਗਰੀ ਨਹੀਂ ਰਹਿਣੀ।
ਨਾ ਪੁੱਤ, ਡਾਕਟਰ ਨੂੰ ਤਾਂ ਕਿਸੇ ਨੂੰ ਦਿਖਾਏ ਹੋਊ ਤੁਸੀਂ, ਕੀ ਕਹਿੰਦਾ ਡਾਕਟਰ?
ਡੈਡੀ ਜੀ, ਡਾਕਟਰ ਨੇ ਕੀ ਕਹਿਣਾ, ਡਾਕਟਰ ਤਾਂ ਕਹਿੰਦਾ ਹੁਣ ਇਹ ਦਵਾਈਆਂ ਦੇ ਸਹਾਰੇ ਹੈ, ਜਿੱਦੇ ਨੇ ਦਵਾਈ ਛੱਡਤੀ ਨਾ ਬਸ ਉਹਦੀ ਗੱਡੀ ਚੜ ਜੂਗਾ।
ਉਹ ਪੁੱਤ ਪਰਮਾਤਮਾ ਕਾਹਨੂੰ ਇਹੋ ਜਿਹਾ ਕੁਛ ਕਰੇ, ਹੋ ਜੂਗਾ ਠੀਕ। ਹੈਂ ਬੋਲੀ, ਰੋਂਦੇ ਨਹੀਂ ਹੁੰਦੇ ਪੁੱਤ, ਚੁੱਪ ਕਰ ਜਾ।
ਰੋਵਾਂ ਨਾ ਡੈਡੀ ਜੀ, ਹੋਰ ਕੀ ਕਰਾਂ, ਪੈਸਿਆਂ ਦਾ ਕੋਈ ਪ੍ਰਬੰਧ ਨਹੀਂ ਹੋਇਆ। ਪੰਜ ਸੌ ਦੀ ਗੱਲ ਦੂਰ, ਕਿਸੇ ਨੇ ਦਸ ਰੁਪਏ ਵੀ ਨਹੀਂ ਕੱਢ ਕੇ ਦਿੱਤੇ ਮੈਨੂੰ ਤਾਂ। ਕਹਿੰਦੇ ਹੁੰਦੇ ਆ ਨਾ, ਆਪਦੇ ਤਾਂ ਆਪਦੇ ਹੁੰਦੇ ਨੇ, ਕੋਈ ਨਹੀਂ ਕਿਸੇ ਨਾਲ ਖੜਦਾ, ਅਗਲੇ ਕਣੀਓ ਕੋਈ ਜੀਵੇ ਚਾਹੇ ਮਰੇ।
ਉਹ ਪੁੱਤ ਸਹੀ ਗੱਲ ਹੈ ਤੇਰੀ, ਜਿਹੜਾ ਕੋਈ ਨਾਲ ਖੜ ਜੇ ਉਹੀ ਆਪਦਾ ਹੁੰਦਾ, ਤੇ ਨਾਲੇ ਦਵਾਈ ਤਾਂ ਪੈਸੇ ਬਿਨਾਂ ਆਉਂਦੀ ਨਹੀਂ। ਚੱਲ ਪੁੱਤ ਤੂੰ ਘਬਰਾ ਨਾ, ਤੂੰ ਮੈਨੂੰ ਡੈਡੀ ਕਿਹਾ ਨਾ, Lovepreet ਨੂੰ ਤੂੰ ਭੈਣ ਕਹਿਨੀ ਆ।
ਹੋਰ
ਆ ਲੈ ਤੂੰ ਭਾਈ ਨਾ ਮੈਥੋਂ ਲੈ ਜਾ ਪੈਸੇ, ਆ ਲੈ ਪੁੱਤ।
ਨਹੀਂ ਨਹੀਂ ਡੈਡੀ ਜੀ, ਤੁਹਾਤੋਂ ਲੈਂਦੀ ਸੋਹਣੀ ਲੱਗਦੀ ਆ ਦੱਸ ਮੈਂ? ਨਾ ਨਾ, ਮੈਂ ਕਿੱਥੇ ਮੂੰਹ ਦਿਖਾਉਂਗੀ ਤੁਹਾਤੋਂ ਪੈਸੇ ਲੈ ਕੇ ਦੱਸ।
ਉਹ ਪੁੱਤ ਕੋਈ ਨਾ, ਤੂੰ ਤਾਂ ਡੈ- ਲੈ ਲੈ ਡੈਡੀ ਕਹਿਨੀ ਐ ਤੇ ਪੈਸੇ ਮੈਥੋਂ ਲੈ ਕੇ ਨਹੀਂ ਜਾਂਦੀ। ਆ ਫੜ ਪੰਜ ਸੌ ਲੈ।
ਆ ਲੈ ਫੜ।
ਡੈਡੀ ਲੈ ਤਾਂ ਲੈਣੀ ਆ, ਪਰ ਮੈਂ ਤੁਹਾਡੇ ਨਾਲ ਵਾਪਸ ਕਰ ਦੂੰ, ਮੈਂ ਰੱਖਦੀ ਨਹੀਂ ਹੈਗੀ ਸੱਚੀ।
ਉਹ ਕੋਈ ਨਾ ਪੁੱਤ, ਤੂੰ ਉਹਨੂੰ ਦਵਾਈ ਦਵਾ, ਉਹਨੂੰ ਆਰਾਮ ਕਰ ਲੈ, ਕੋਈ ਗੱਲ ਨਹੀਂ ਹੈਗੀ।
ਹੁਣ ਤਾਂ ਮੈਨੂੰ ਵੀ ਸੱਚੀ ਐ ਜੀ ਹੋਈ ਜਾਊਗਾ ਵੀ ਮੈਂ ਕਿ ਕਿ ਕਾਹਤੋਂ ਲੈ ਲਏ ਤੁਹਾਡੇ ਤੋਂ ਪੈਸੇ, ਮੈਨੂੰ ਬੁਰਾ ਜਿਹਾ ਉਹ ਲੱਗੀ ਜਾਂਦਾ ਬਾਹਲਾ।
ਲੈ ਇੱਕ ਪਾਸੇ ਡੈਡੀ ਕਹਿੰਦੀ ਐ, ਇੱਕ ਪਾਸੇ ਤੈਨੂੰ ਬੁਰਾ ਲੱਗਦਾ, ਜਾ ਉਹਨੂੰ ਦਵਾਈ ਦਵਾ।
ਤੇ ਐਂ ਕਰਿਓ, ਮੇਰੀ ਗੱਲ ਸੁਣੋ ਡੈਡੀ ਜੀ, ਅ, ਦੱਸਿਓ ਨਾ ਕਿਸੇ ਨੂੰ ਵੀ, ਤੁਹਾਨੂੰ ਪਤਾ ਐਵੇਂ ਚੰਗਾ ਜਿਹਾ ਨਹੀਂ ਲੱਗਦਾ।
ਹੈਂ ਉਹ
ਮੈਨੂੰ ਤਾਂ ਸੱਚੀ ਬਾਹਲੀ ਬੇਸ਼ਰਮੀ ਫੀਲ ਹੁੰਦੀ ਹੈ, ਕੀ ਕਰਾਂ, ਮਜਬੂਰੀ ਹੈ।
ਉਹ ਪੁੱਤ ਕੋਈ ਨਾ ਪੁੱਤ, ਮੈਂ ਨਹੀਂ ਕਹਿੰਦਾ ਕਿਸੇ ਨੂੰ।
ਰੱਬ ਮੇਰੇ ਵਰਗਾ ਟਾਈਮ ਨਾ ਲਿਆਵੇ ਕਿਸੇ।
ਜਾ ਤੂੰ ਦਵਾਈ ਦਵਾ।
ਡੈਡੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਹੋ ਠੀਕ ਠਾਕ ਹੈ?
ਹਾਂ ਠੀਕ ਠਾਕ, ਤੁਸੀਂ ਠੀਕ ਹੋ ਜੀ?
ਹਾਂ ਮੈਂ ਠੀਕ ਆ ਭਾਈ, ਤੂੰ ਦੱਸ ਠੀਕ ਠਾਕ ਹੈ?
ਬਸ
ਕੰਮ ਕਾਰ ਵਧੀਆ ਹੈਗਾ?
ਕੰਮ ਕਰਦਾ ਵਧੀਆ ਜੀ, ਬਸ ਕਿਤੇ ਜਾ ਰਿਹਾ ਸੀਗਾ।
ਕਿਤੇ ਜਾ ਰਿਹਾ ਸੀ? ਕੀ ਗੱਲ ਪੁੱਤ, ਖੈਰ ਤਾਂ ਹੈਗੀ ਐ?
ਖੈਰ ਤਾਂ ਹੈਗੀ ਹੈ ਜੀ, ਉਹ ਦੋਸਤ ਆ ਥੋੜ੍ਹੀ ਜਿਹੀ ਨਾ ਉਹ ਮੁਸੀਬਤ ਦੇ ਵਿੱਚ ਹੈ, ਉਹਦੇ ਨਾਲ ਮੈਂ ਜਿਹਾ ਸ਼ਹਿਰ ਤੱਕ ਜਾ ਕੇ ਆਉਣਾ ਸੀਗਾ।
ਅੱਛਾ,
ਤੁਹਾਨੂੰ ਪਤਾ ਹੀ ਹੈ ਜੀ, ਰੱਬ ਨਾ ਕਰੇ ਕਿਸੇ ਦੇ ਮੁਸੀਬਤ ਆਵੇ ਕਿ ਨਹੀਂ।
ਸਹੀ ਗੱਲ ਹੈ ਭਾਈ, ਰੱਬ ਕਿਸੇ ਦੇ ਮੁਸੀਬਤ ਲਿਆਵੇ ਨਾ। ਆ ਹੁਣ ਮੈਂ ਜਦੋਂ ਆਉਂਦਾ ਸੀ ਨਾ, ਆ ਗੇਟ ਤੋਂ ਵਿਚਾਰੀ ਇੱਕ ਕੁੜੀ ਨਿਕਲੀ, ਲਵਪ੍ਰੀਤ ਦੀ ਸਹੇਲੀ ਹੋਊਗੀ, ਭੈਣ ਕਹਿੰਦੀ ਆ ਲਵਪ੍ਰੀਤ ਨੂੰ ਉਹ, ਮੈਨੂੰ ਕਹਿੰਦੀ ਮੈਂ ਭੈਣ ਕਹਿੰਦੀ ਆ, ਤੇ ਵਿਚਾਰੀ ਨਾ ਰੋਈ ਜਾਵੇ। ਉਹ ਭਾਈ ਮੈਥੋਂ ਤਾਂ ਪੁੱਤ ਝੱਲੀ ਨਹੀਂ ਗਈ ਉਹ ਰੋਂਦੀ, ਇਹੋ ਜਿਹਾ ਵਿਚਾਰੀ ਦਾ ਉਹਦਾ ਐ ਹੋਇਆ ਪਿਆ। ਕਹਿੰਦੀ ਬਸ ਮੇਰੇ ਦਾ ਘਰ ਵਾਲਾ ਇੰਨਾ ਬਿਮਾਰ ਹੈ, ਇੰਨਾ ਬਿਮਾਰ ਹੈ, ਡਾਕਟਰ ਨੇ ਕਿਹਾ ਵੀ ਜੇ ਦਵਾਈ ਨਾ ਦਿੱਤੀ ਤਾਂ ਪਤਾ ਨਹੀਂ ਕੀ ਹੋ ਜੂਗਾ।
ਹਾਂ ਹਾਂ, ਤੁਸੀਂ ਕੋਈ ਦੇ ਤਾਂ ਨੀ ਦਿੱਤਾ ਫਿਰ ਉਹਨੂੰ?
ਉਹ ਪੁੱਤ ਮੇਰੀ ਗੱਲ ਤਾਂ ਸੁਣ ਲੈ, ਉਹ ਪਹਿਲਾਂ ਗੱਲ ਸੁਣੋ।
ਕੁਛ ਮੰਗਿਆ ਤਾਂ ਨਹੀਂ ਉਹਨੇ ਤੁਹਾਡੇ ਤੋਂ?
ਓਏ ਇਹੋ ਜਿਹੇ ਦੁੱਖ ਦੇ ਸੁੱਖ ਦੇ ਜੇ ਮੈਂ ਦੋ ਪੈਸੇ ਦੇ ਤੇ ਫੇਰ ਕੀ ਹੋ ਗਿਆ?
ਓਹੋ ਡੈਡੀ ਜੀ, ਉਹ ਇਹੀ ਤਾਂ ਪੰਗਾ ਹੈ। ਉਹ ਕੁੜੀ ਕਾਹਨੂੰ ਆਪਣੇ ਗਵਾਂਢੀਆਂ ਦੀ ਕੁੜੀ ਹੈ, ਕੁਛ ਨਹੀਂ ਹੋਇਆ ਉਹਦੇ ਘਰ ਵਾਲੇ ਨੂੰ, ਚੰਗੀ ਭੁੱਕੀ ਖਾਂਦਾ ਹੈ।
ਹੂੰ
ਮੈਨੂੰ ਤਾਂ ਲੱਗਦਾ ਆਪ ਹੀ ਵਿੱਚੋਂ ਲਾਉਂਦੀ ਹੋਈ ਚਮਚਾ ਮਾੜਾ ਮੋਟਾ ਹੈ। ਜਦੋਂ ਪੈਸੇ ਪੂਸੇ ਘੱਟ ਜਾਂਦੇ ਨੇ ਭੁੱਕੀ ਨੂੰ, ਉਦੋਂ ਐ ਮੰਗਣਾ ਸ਼ੁਰੂ ਕਰ ਦਿੰਦੀ ਹੈ। ਓਏ ਆਪਣੇ ਖੰਡ ਲੈਣ ਆਉਂਦੀ ਹੈ ਰੋਜ਼, ਚੱਕੀ ਬਾਟੀ ਖੰਡ ਦੀ, ਚੱਕੀ ਬਾਟੀ ਖੰਡ ਦੀ, ਉਹਦੀ ਆ ਜਾਂਦੀ ਆ, ਨਾ ਦਿਨ ਦੇਖਦੀ ਆ, ਨਾ ਰਾਤ ਦੇਖਦੀ ਆ, ਨਾ ਸਵੇਰ ਨਾ ਸ਼ਾਮ। ਉਹ ਲਿਹਾਜ਼ ਲੂਜ ਕਾਹਨੂੰ ਉਹਦੀ Lovepreet ਨਾਲ, ਕਾਹਨੂੰ ਭੈਣ ਭੂਣ ਮੰਨਦੀ ਐ। ਉਹ ਤਾਂ ਖਾਨ ਸੂਰੀ ਹੈ ਜੀ, ਖੁੱਲੇ ਜਿਹੇ ਵਾਲ ਸੀ ਕੁੜੀ ਦੇ, ਲੰਬੀ ਜੀ ਪਤਲੀ ਜੀ, ਆਹੋ ਉਹੀ ਐ।
ਅੱਛਾ ਜੀ, ਹਾਂ
ਆ ਹੁਣ ਤਾਂ ਗਈ ਆਪਣੇ ਘਰੋਂ ਖੰਡ ਲੈ ਕੇ।
ਉਹ ਪੁੱਤ ਤੈਨੂੰ ਤਾਂ ਪਤਾ ਹੈ ਫਿਰ ਮੇਰਾ ਦਿਲ ਕਿਹਾ ਜਾ। ਉਹ ਰੋਣ ਲੱਗ ਗਈ, ਮੈਂ ਕੱਢ ਕੇ ਪੰਜ ਸੌ ਦਾ ਨੋਟ ਦਿੱਤਾ, ਮੈਂ ਕਿਹਾ ਲੈ ਭਾਈ ਤੂੰ ਦਵਾਈ ਦਵਾ ਲੈ ਜਾ ਕੇ।
ਹਾਂ ਕਾਹਨੂੰ ਡੈਡੀ ਜੀ ਨਾ ਦੇਣਾ ਸੀਗਾ, ਉਹ ਤਾਂ ਘਰ ਦਾ ਡੱਕਾ ਨਹੀਂ ਤੋੜਦਾ, ਠੀਕ ਹੈ। ਉਹ ਭੁੱਕੀ ਖਾਂਦਾ ਜੀ ਸਾਰਾ ਦਿਨ, ਖਾ ਕੇ ਭੁੱਕ ਘਰੀ ਪਿਆ ਰਹਿੰਦਾ। ਬਾਅਦ ਚੋਂ ਖੰਡ ਲੈ ਜਾਂਦੀ ਆਪਣੇ ਘਰੋਂ, ਖੰਡ ਘੋਲ ਕੇ ਪਾਣੀ ਦੇ ਵਿੱਚ ਉਹਨੂੰ ਪਿਆ ਦਿੰਦੀ ਆ। ਉਹ ਸਾਰਾ ਦਿਨ ਬਸ ਐਂ ਭੁੱਕੀ ਦੇ ਨਸ਼ੇ 'ਚ ਪਿਆ ਰਹਿੰਦਾ। ਆਹ ਗੱਲ ਹੈ, ਬਾਤ ਆ ਸਾਰੀ।
ਫਿਰ ਤਾਂ ਬਸ ਫਿਰ ਤਾਂ ਆਪ ਲਾਉਂਦੀ ਆ ਨਸ਼ੇ ਤੈਨੂੰ।
ਆਪ ਲਾਉਂਦੀ ਆ ਜੀ, ਉਹੀ ਗੱਲ ਹੈ। ਕਿੱਥੋਂ ਡੈਡੀ ਤੁਸੀਂ ਫਸ ਗਏ ਉਹਨੂੰ?
ਚੱਲ ਉਹ ਚੱਲ ਭਾਈ, ਮੈਂ ਤਾਂ ਹੁਣ ਉਹਨੇ Lovepreet ਦਾ ਨਾਮ ਲਿਆ ਤਾਂ ਕਹਿੰਦੀ ਮੈਂ Lovepreet ਨੂੰ ਭੈਣ ਕਹਿਣੀ ਆ, ਹੈਂ ਮੈਨੂੰ ਤਰਸ ਆਇਆ, ਮੈਂ ਤਾਂ ਦੇ ਤੇ ਪੁੱਤ।
ਬਾਹਲੀ ਹੁਸ਼ਿਆਰ ਹੈ, ਦੇਖਣ ਦਾ ਭੋਲਾ ਜਿਹਾ ਮੂੰਹ ਆ, ਹੁਸ਼ਿਆਰ ਇੰਨੀ ਆ। ਬ- ਮੈਂ ਕਹਿੰਦਾ ਡੈਡੀ ਜੀ ਛੱਡ ਹੀ ਗੱਲ ਤੋਂ ਹੈ, ਪਲੋ ਲੈਂਦੀ ਆ ਬੰਦੇ ਨੂੰ ਆਪਦੀਆਂ ਗੱਲਾਂ 'ਚ।
ਹੋਰ ਹੋਰ ਕੇਰਾ ਤਾਂ Lovepreet ਨੂੰ ਪਹਿਲਾਂ ਭਲੋ ਲੈ ਕੇ ਲੈ ਜਾਂਦੀ ਸੀਗੀ।
ਸਹੀ ਗੱਲ ਹੈ।
ਆ ਪਰਸੋਂ ਦੀ ਗੱਲ ਹੀ ਹੈ, ਮੈਂ Lovepreet ਨੂੰ ਕਿਹਾ ਵੀ ਇਹੋ ਜਿਹੀ ਗੱਲ ਨਹੀਂ ਹੈਗੀ, ਸਾਰੀ ਨੂੰ ਗੇਮ ਦੱਸੀ, ਫੇਰ ਮਸਾਂ ਗੱਲ ਹਿਸਾਬ ਚ ਆਈ ਹੈ।
ਹਾਂ ਹੂੰ ਹੂੰ ਹਾਂ।
ਆ ਹੁਣ ਪਤਾ ਨਹੀਂ ਕੀ ਫੇਰ ਉਹਨੂੰ ਪੱਤਾ ਮਾਰਿਆ, ਹੁਣ ਫੇਰ ਲੈ ਗਈ ਬੱਟੀ ਭਰਾ ਕੇ ਖੰਡ ਦੀ। ਪਤਾ ਨਹੀਂ ਖੰਡ ਦੀ ਪਤਾ ਨਹੀਂ ਸ਼ੱਕਰ ਕੀ ਪਾਇਆ।
ਉਹ ਚੱਲ ਭਾਈ ਹੁਣ ਪਰ ਇਹੋ ਜਿਹੇ ਲੋਕਾਂ ਦਾ ਕਰੀਏ ਵੀ ਕੀ- ਕਰੀਏ ਵੀ ਕੀ?
ਕਰੇ ਕਰਿਆ ਤਾਂ ਕੀ ਜਾ ਬਾਪੂ ਜੀ, ਉਹੀ ਤਾਂ ਗੱਲ ਆ ਵੀ ਆਪਾਂ ਆਪਣੀਆਂ ਅੱਖਾਂ ਨਾਲ ਬੰਦੇ ਨੂੰ ਦੇਖ ਹੀ ਨਹੀਂ ਸਕਦੀਆਂ। ਚਲੋ
ਉਹ ਕੁਛ ਲੋਕ ਨਾ ਪੁੱਤ ਹੁਸ਼ਿਆਰ ਹੁੰਦੇ ਨੇ, ਜਿਹੜੇ ਆਪਦੇ ਘਰ ਦਾ ਗੁਜ਼ਾਰਾ ਹੀ ਚਲਾਈ ਜਾਂਦੇ ਨੇ।
ਓਏ ਹੋਰ ਬਾਪੂ, ਚੱਲ ਕੋਈ ਨਾ, ਕਿੰਨੇ ਕੁ ਦਿਨ ਚੱਲੂਗਾ ਬਾਪੂ ਹੈ? ਉਹ ਵੈਸੇ ਤਾਂ ਮਾੜੀ ਗੱਲ ਆ ਉਹਦੀ ਹਨਾ, ਆਪਦੇ ਘਰ ਨੂੰ ਨਸ਼ਾ ਪਤਾ ਕਰਕੇ ਦਿੰਦੀ ਹੈ ਕਿ ਨਹੀਂ?
ਚੱਲ ਹਾਂ, ਮਾੜੀ ਤਾਂ ਹੈਗੀ ਆ।
ਹੋਰ ਚੱਲ ਆ ਜਾਓ, ਆਪਾਂ ਚਾਹ ਪਾਣੀ ਪੀਨੇ ਜੀ, ਮੈਂ ਤਾਂ ਫੇਰ ਵਗ ਜੂੰਗਾ।
ਚੱਲ ਪੁੱਤ ਚੱਲ, ਜਿਹੜੇ ਗਏ ਗਏ ਭਾਈ, ਕੋਈ ਨਾ ਬੇਟਾ।
ਹੋਰ ਅੱਗੇ ਤੋਂ ਨਾ ਇਹੋ ਜਿਹੀ ਗੱਲ ਕਰਿਓ। ਆਜੋ ਡੈਡੀ ਜੀ, ਬਹਿ ਜਾਓ ਜੀ, ਆਜੋ। Lovepreet, ਡੈਡੀ ਜੀ ਆਏ ਨੇ, ਆ ਜਾ, ਚਾਹ ਪਾਣੀ ਕਰੋ ਕੁਛ। ਦੇਖ ਲਓ ਜੀ, ਸਮੇਂ ਬੜਾ ਮਾੜਾ ਆ ਗਿਆ, ਕਰੀਏ ਕੀ, ਕਿਹਦੇ ਯਕੀਨ ਕਰਿਆ ਜਾਵੇ, ਸ਼ੱਕ ਲੱਗਣਾ ਕੋਈ ਗੱਲ।
ਹੋਰ ਭਾਈ?
ਸਤਿ ਸ਼੍ਰੀ ਅਕਾਲ ਪਾਪਾ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਹੋਰ ਧੀਏ ਠੀਕ ਹੈ?
ਹਾਂ ਠੀਕ ਆ, ਵਧੀਆ। ਲੈ ਪਾਪਾ, ਫੋਨ ਫੋਨ ਹੀ ਨਹੀਂ ਕਰਿਆ ਹੈ।
ਉਹ ਬਸ ਮੈਂ ਕਿਹਾ ਜਾਈ ਜਾਊਂਗਾ, ਬਿਨਾਂ ਦੱਸੇ ਜਾਊਂ।
ਚੱਲ ਪਾਣੀ ਲਿਆਵਾਂ ਕੋਸਾ ਜਿਹਾ ਕਰਕੇ?
ਨਾ ਬਸ ਪੁੱਤ, ਪਾਣੀ ਤਾਂ ਨਹੀਂ ਮੈਂ ਪੀਣਾ, ਠਹਿਰ ਕੇ ਚਾਹ ਹੀ ਬਣਾ ਲਈ।
ਹੂੰ ਠੀਕ।
ਚਾਹ ਬਸ ਉਹੀ ਜੀ ਬਣਾਈ ਜਿਹੀ ਜੀ ਪਹਿਲਾਂ ਘਰੇ ਬਣਾਉਂਦੀ ਹੁੰਦੀ ਸੀ।
ਚਲੋ ਕੋਈ ਨਹੀਂ, ਕੋਈ ਨਹੀਂ।
ਨਾ ਨਾ, ਉਹ ਦੂਜੀ ਬਣਾਉਂਦੀ ਹੁੰਦੀ ਆ, ਆ ਗਈ।
ਹਾਂ, ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਧੀਏ ਰਾਜੀ ਹੈ?
ਹਾਂਜੀ ਹਾਂਜੀ ਠੀਕ ਹੈ, ਤੁਸੀਂ ਠੀਕ ਹੋ?
ਹਾਂ ਪੁੱਤ, ਸਭ ਠੀਕ ਠਾਕ,
ਲੈ ਮੇਰੇ ਪਾਪੇ ਨੂੰ ਤਾਂ ਭਾਈ ਤੇਰੇ ਹੱਥਾਂ ਦੀ ਚਾਹ ਪਸੰਦ ਆ ਭੈਣੇ, ਦੁੱਧ 'ਚ ਪੱਤੀ ਪਾ ਲਿਆ, ਵਧੀਆ ਜੀ ਬਣਾ ਲਿਆ, ਨਾਲੇ ਲਾ- ਲਾਚੀਆਂ ਲੌਂਗ ਪਾ ਲਈ, ਚਾਹਾਰਾ ਡੇਗ ਨੀ ਇੱਕ ਅੱਧਾ।
ਜ਼ਰੂਰ। ਕੋਈ ਨਾ ਕੋਈ ਨਾ, ਸਾਰਾ ਕੁਝ ਪਾ ਲਿਆਉਂਗੀ, ਵਧੀਆ ਹੀ ਚਾਹ ਬਣਾ ਕੇ ਲੈ ਕੇ ਆਉਂਗੀ।
ਹੋਰ ਪਾਪਾ, ਮੰਮੀ ਹੋਰੀ ਠੀਕ ਤੀ ਹੈ?
ਤੇ ਲਾ
ਸਭ ਠੀਕ ਠਾਕ। ਅੱਜ ਮੇਰਾ ਜੀ ਕਰਿਆ, ਮੈਂ ਕਿਹਾ ਬਿਨਾਂ ਦੱਸੇ ਜਾਂਦੇ, ਨਾ ਕੋਈ ਫੋਨ ਕਰੀਏ।
ਹੂੰ। ਨਾ ਤੂੰ ਪਾਪਾ ਫਿਰ ਉਹਦੇ ਤਾਂ ਆਇਆ ਨਹੀਂ ਹੈਗਾ ਜਿੱਦੇ ਉਹ ਬਾਈ ਹੋਰੀ ਮੈਨੂੰ ਸੰਧਾਰਾ ਦੇ ਕੇ ਗਏ ਨੇ। ਮੈਂ ਕਿਹਾ ਤੂੰ ਪਾਪੇ ਨੂੰ ਲਿਆਂਦਾ ਨਾਲ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਭੈਣ ਜੀ ਠੀਕ ਹੋ?
ਹਾਂਜੀ ਠੀਕ ਆ, ਤੁਸੀਂ ਸੁਣਾਓ?
ਵਧੀਆ ਜੀ ਵਧੀਆ।
ਨਾਲੇ ਅਹ, ਡੈਡੀ ਕਿਹਦੇ ਨਾਲ ਬੋਲੀ ਜਾਂਦੇ ਸੀ ਗੇਟ 'ਚ ਇੰਨੀ ਉੱਚੀ ਉੱਚੀ?
ਓਏ ਉਹੀ ਗੱਲ ਕਰਦਾ, ਤੂੰ ਕਾਹਤੋਂ ਘਰੇ ਬਾੜ ਦਿੰਦੀ ਉਹਨੂੰ? ਅੱਜ ਫੇਰ ਮੈਂ ਲੱਗ ਉਹ ਖੰਡ ਦੇਤੀ ਉਹਨੂੰ ਹੈ
ਅੱਛਾ ਉਹਨੂੰ ਲੈ ਫਿਰ ਕੀ ਹੋ ਗਿਆ, ਵੜਦੀ ਹੁੰਨੀ ਐ।
ਗਵਾਂਢਣ ਨੂੰ।
ਪਾਪੇ ਨਾਲ ਦੋ ਚਾਰ ਗੱਲਾਂ ਕਰ ਲੈਣ ਦੋ, ਅਗਲੇ ਦਾ ਬਾਅਦ ਚ ਵੀ ਹੋ ਜਾਣਗੀਆਂ।
ਕਿੱਥੋਂ ਬਾਅਦ ਚ ਹੋ ਜਾਣਗੀਆਂ? ਤੈਨੂੰ ਕਿੰਨੇ ਵਾਰ ਕਿਹਾ ਉਹਨੂੰ ਘਰੇ ਨਾ ਵਾੜਾ ਕਰ, ਨਾ ਵਾੜਾ ਕਰ, ਪੁੱਠੇ ਪੈਣ ਵਾਲੀ ਨੂੰ।
ਮੈਂ ਉਹਨੂੰ ਹੁਣ ਉਂਗਲੀ ਫੜ ਕੇ ਲਈ ਤੇ ਸਾਡੇ ਘਰੇ ਆ ਜਾ, ਆ ਗਈ। ਸੌ ਮਜਬੂਰੀਆਂ ਹੁੰਦੀਆਂ ਬੰਦੇ ਦੀਆਂ, ਕਿਸੇ ਗੱਲੋਂ ਹੀ ਸ਼ੱਕਰ ਪਾ ਕੇ ਤੋਰੀ ਗਿਆ ਮੈਂ ਉਹ।
ਉਹ ਕਿ ਕਿਹੜੇ ਗੱਲੋਂ ਸ਼ੱਕਰ ਪਾ ਕੇ ਤੋਰੀ ਐ? ਉਹੀ ਮਰੀ ਜਾਣੀ ਹੁੰਦੀ ਆ। ਆਪ ਤਾਂ ਉਹ ਮਾਤੜ ਆਪਣੇ ਕਿਸੇ ਦੇ ਕੰਮ ਨਹੀਂ ਆਈ ਹੈਗੀ। ਕੋਈ ਚੀਜ਼ ਮੰਗਣ ਵਗ ਜਾ ਹੈ ਨਹੀਂ, ਵਗ ਜਾ ਹੈ ਨਹੀਂ।
ਬਾਈ ਮੇਰੀ ਗੱਲ ਸੁਣ, ਮੈਂ ਤੈਨੂੰ ਪਹਿਲਾਂ ਕਹਿ ਕੇ ਹਟੀ ਸੀ Lovepreet ਨੂੰ ਵੀ ਕਿਉਂ ਆਪਾਂ ਘਰੇ ਗੁੱਤਨੀ ਪਟਾਉਣੀ ਆ, ਉਹ ਤਾਂ ਰੋਜ਼ ਦਾ ਕੰਮ ਹੋ ਰਿਹਾ, ਚੱਕ ਕੇ ਕੌਲੀ ਆ ਜਾਂਦੀ ਹੈ।
ਬਸ
ਉਹ ਨਾਲੇ
ਹੂੰ ਬਈ ਬੱਸ ਕਰੋ, ਹੋਰ ਗੱਲ ਕਰ ਲੈਣ ਦੋ ਕੋਈ ਪਾਪੇ ਨਾਲ ਮੈਨੂੰ।
ਵੀ ਕਰੋ ਹੁਣ, ਕਿਉਂ ਭਾਈ ਰੌਲਾ ਪਾਇਆ?
ਕਿਉਂ ਕਰ ਲੈਣ ਦੋ ਗੱਲ? ਤੈਨੂੰ ਚੰਗਾ ਭਲਾ ਬਾ- ਇੱਕ ਮਿੰਟ ਡੈਡੀ ਜੀ, ਮੈਨੂੰ ਗੱਲ ਕਰ ਹੀ ਲੈਣ ਦੋ।
ਉਹ ਚੱਲ।
ਚੰਗਾ ਭਲਾ ਤੈਨੂੰ ਸਮਝਾਇਆ ਸੀਗਾ ਵੀ ਉਹਦੇ ਘਰ ਵਾਲਾ ਭਾਈ ਖੰਡ ਘੋਲ ਕੇ ਭੁੱਕੀ ਤੋਂ ਬਾਅਦ ਪੀਂਦਾ ਹੈ। ਕਿਹਾ ਸੀ ਨਾ?
ਮੈਨੂੰ ਸਾਰਾ ਕੁਝ ਦੱਸ ਗਈ ਉਹ ਵਿਚਾਰੀ, ਉਹਦੀ ਬਹੁਤ ਵੱਡੀ ਮਜਬੂਰੀ ਹੈ।
ਹਾਂ
ਠੀਕ ਹੈ ਨਾ, ਉਹਦੇ ਘਰ ਵਾਲੇ ਨੂੰ ਇਹੀ ਜਿਹੀ ਬਿਮਾਰੀ ਹੈ, ਜੇ ਉਹਨੇ ਇੱਕ ਦਿਨ ਵੀ ਭੁੱਕੀ ਨਾ ਖਾਧੀ ਨਾ, ਉਹਨੂੰ ਅਟੈਕ ਵੀ ਆ ਸਕਦਾ ਹੈ।
ਅੱਛਾ, ਕਮਾਲ ਹੋ ਗਈ।
ਹਾਂ।
ਬਸ ਕਰ ਕੁੜੀਏ, ਤੂੰ ਵੀ ਉਹਦੀਆਂ ਗੱਲਾਂ 'ਚ ਆ ਗਈ। ਨਾਲੇ ਮੈਂ ਤੁਹਾਨੂੰ ਕਿੰਨੀ ਵਾਰ ਕਿਹਾ ਭਈ ਉਹਨੂੰ ਮੂੰਹ ਨਾ ਲਾਇਆ ਕਰੋ।
ਬੇਬੇ, ਮੇਰੀ ਗੱਲ ਸੁਣੋ।
ਬਾਈ, ਆਪਣਾ ਤਾਂ ਦਿਲ ਪੱਥਰ ਹੈ ਨਹੀਂਗਾ।
ਦੇਖੋ ਭਾਜੀ, ਇਹ ਮੈਂ ਮੇਰੀ ਨਹੀਂ ਮੰਨਦੀਆਂ ਹੈਗੀਆਂ, ਰੋਜ਼ ਉਹਨੂੰ ਆਪਣਾ ਘਰੇ ਲਟਾਉਂਦੀਆਂ ਨੇ।
ਮੈਂ ਤਾਂ ਲਟਾਉਂਗੀ ਬਾਈ, ਮੈਂ ਤਾਂ ਹੁਣ ਆਪਾਂ ਤਾਂ ਪੁੰਨ ਕਰਦੇ
ਮੈਂ ਤਾਂ ਬੋਲਣਾ ਹੀ ਛੱਡ।
ਬਈ ਹੁਣ ਆਪਦਾ ਨਾਮ ਲੈਣਾ, ਉਹ ਤਾਂ ਬੜਾ ਹੁੱਬ ਕੇ ਕਹਿੰਦੇ ਸੀ ਮੈਂ ਆਪੇ ਕਹਿ ਦੂੰਗੀ ਬੇਬੇ ਨੂੰ।
ਆ।
ਮੈਂ ਤਾਂ ਬੇਬੇ ਨੂੰ ਜਵਾਬ ਦਿੱਤਾ ਸੀ ਵੀ ਨਾ ਦੇ, ਇਹੀ ਚੱਕ ਚੱਕ ਫੜਾਉਂਦੀ ਚੀਜ਼ਾਂ।
ਫਿਰ ਮੈਂ ਕੀ ਮੁੱਕਰਦੀ ਆ? ਮੈਂ ਤਾਂ ਮੂੰਹ ਤੇ ਕਹਿੰਨੀ ਆ, ਮੈਂ ਤਾਂ ਪੁੰਨ ਕਰਦੀ ਆ ਬਈ। ਊਂ ਤਾਂ ਆਪਾਂ ਕੋਈ ਸਪੈਸ਼ਲ ਪੁੰਨ ਕਰਦੇ ਨਹੀਂ ਹੈਗੇ। ਵਧੀਆ ਹੈ, ਬੰਦਾ ਆਪ ਆਉਂਦਾ ਆਪਣੇ ਘਰੇ ਪੁੰਨ ਕਰਾਉਣ, ਨਾਲੇ ਆਪਣਾ ਪੁੰਨ ਲੱਗੀ ਜਾਂਦਾ ਹੈ।
ਨਾ ਪੁੱਤ, ਮੈਨੂੰ ਤੂੰ ਐਂ ਦੱਸ ਵੀ Lovepreet ਐਂ ਕਿਵੇਂ ਕਹੀ ਜਾਂਦੀ ਐ ਮੈਂ ਪੁੰਨ ਕਰਦੀ ਆ? ਕਾਹਦਾ ਪੁੰਨ?
ਉਹ ਕਾਹਨੂੰ ਡੈਡੀ ਜੀ ਪੁੰਨ ਲੱਗਦਾ ਹੈ, ਉਹਦੇ ਘਰ ਵਾਲਾ ਖਾਂਦਾ ਭੁੱਕੀ, ਠੀਕ ਹੈ, ਬਾਅਦ ਚ ਤੁਹਾਨੂੰ ਪਤਾ ਵੀ ਨਸ਼ਾ ਪੱਤਾ ਕਰਨ ਤੋਂ ਬਾਅਦ ਜੇ ਆਪਾਂ ਮਿੱਠਾ ਪੀ- ਖਾ ਪੀ ਲਈਏ ਨਾਲ ਦੁੱਗਣਾ ਨਸ਼ਾ ਹੋ ਜਾਂਦਾ ਹੈ।
ਹਾਂ ਹਾਂ
ਤਾਂ ਕਰਕੇ ਕੌਲੀ ਲੈ ਕੇ ਆ ਜਾਂਦੀ ਹੈ, ਖੰਡ ਭਰਾ ਕੇ ਲੈਂਦੀ ਹੈ, ਘੋਲ ਕੇ ਉਹਨੂੰ ਪਾਣੀ ਚ ਉਹਨੂੰ ਪਿਆ ਦਿੰਦੀ ਹੈ ਕਦੇ ਚ-
ਪਾਪਾ ਇਹ ਪੂਰੀ ਗੱਲ ਨਹੀਂ ਤੁਹਾਨੂੰ ਦੱਸਦਾ ਹੈਗਾ, ਅੱਧੀ ਗੱਲ ਲੁਕੋ ਲੈਂਦਾ ਹੈ।
ਲੈ।
ਪਿਛਲੀ ਵਾਰ ਮੈਨੂੰ ਵੀ ਅੱਧੀ ਗੱਲ ਦੱਸਤੀ। ਉਹ ਤਾਂ ਨਾ ਹੁਣ ਮੈਨੂੰ ਵਿਚਾਰੀ ਸਾਰਾ ਕੁਝ ਦੱਸ ਕੇ ਗਈ ਹੈ। ਉਹ ਕਹਿੰਦੀ ਭੁੱਕੀ ਦਿੰਦੇ ਨੇ ਮੇਰੇ ਪੇਕੇ, ਡਾਕਟਰਾਂ ਨੇ ਕਿਹਾ ਹੋਇਆ ਵੀ ਰੋਜ਼ ਇੱਕ ਚਮਚਾ ਨੂੰ ਭੁੱਕੀ ਦਾ ਲਵਾਉਣਾ, ਨਹੀਂ ਇਹ ਮਰ ਜਾਊਗਾ। ਠੀਕ ਹੈ, ਹੁਣ ਤੁਹਾਨੂੰ ਤਾਂ ਪਤਾ ਹੀ ਹੈ ਵੀ ਭੁੱਕੀ ਖਾ ਕੇ ਉੱਪਰ ਦੀ ਮਿੱਠਾ ਤਾਂ ਖਾਣੀ ਪੈਂਦਾ ਹੈ। ਹੁਣ ਅਗਲੇ ਦੀ ਗੁੰਜਾਇਸ਼ ਨਹੀਂ ਹੈਗੀ ਭਾਈ ਮਿੱਠੇ ਵਾਲੀ ਲਿਆਉਣ ਜੋਗੀ, ਆਪਣੇ ਘਰੋਂ ਲੈ ਜਾਂਦੀ ਹੈ ਅਗਲੀ ਆ ਕੇ।
ਡੈਡੀ, ਮੇਰੀ ਗੱਲ ਸੁਣੋ ਨਾ, ਜੇ ਉਹਦੇ ਪੇਕੇ ਆ ਭੁੱਕੀ ਦਵਾ ਸਕਦੇ ਨੇ, ਰਾਸ਼ਨ ਸਿ ਨਹੀਂ ਸੱਟ ਕੇ ਜਾ ਸਕਦੇ, ਖੰਡ ਦਾ ਗੱਟਾ ਸੱਟ ਜਾ ਕਰਨ।
ਹੁਣ ਸਾਰਾ ਕੁਝ ਅਗਲੇ ਨੇ ਠੇਕਾ ਥੋੜੀ ਲੈ ਰੱਖਿਆ ਹੈ।
ਉਹ ਮੇਰੀ ਓਏ ਉਹ ਧੀਏ, ਮੇਰੀ ਗੱਲ ਸੁਣ ਤੂੰ, ਇਹ ਤੇਰਾ ਪੁੰਨ ਨਹੀਂ ਲੱਗਦਾ, ਇਹ ਤਾਂ ਸਮਾਂ ਪਾਪ ਹੈ।
ਹਾਂ, ਨਸ਼ੇ ਤੇ ਲਾ ਸਕਦੇ ਨੇ।
ਜੇ ਉਹਦੇ ਪੇਕੇ ਵੀ ਭੁੱਕੀ ਲੈ ਕੇ ਦਿੰਦੇ ਨੇ ਤੇ ਤੂੰ ਉਹਨੂੰ ਦਿੰਨੀ ਆ ਖੰਡ, ਫਿਰ ਉਹ ਤਾਂ ਨਸ਼ੇ ਤੇ ਲੱਗਦਾ, ਇਹ ਤਾਂ ਪਾਪ ਲੱਗਦਾ ਪੁੱਤ।
ਹਾਂ।
ਬਾਪੂ ਜੀ, ਫਿਰ ਉਹਨੂੰ ਜੋ ਡਾਕਟਰ ਨੇ ਕਹੀ ਰੱਖਿਆ ਹੈ, ਕੀ ਕਹੀ ਜਾਂਦੇ ਹੋ ਤੁਸੀਂ ਉਹੀ?
ਫਿਰ ਡਾਕਟਰ ਨੇ ਐ ਤਾਂ ਨਹੀਂ ਕਿਹਾ ਸੀਗਾ ਵੀ ਲੋਕਾਂ ਤੋਂ ਪੰਜ ਪੰਜ ਸੌ ਰੁਪਏ ਮੰਗਦੀ, ਫਿਰ ਐ ਤਾਂ ਨਹੀਂ ਕਿਹਾ ਸੀ ਉਹਨੂੰ? ਆਹ ਦੇਖ ਲੈ, ਡੈਡੀ ਜੀ ਤੋਂ ਪੰਜ ਸੌ ਰੁਪਏ ਲੈ ਗਈ ਪੱਤਾ ਮਾਰ ਕੇ।
ਹਾਏ ਮੈਂ ਮਰ ਜਾ,
ਲੈ ਦੱਸ ਭਾਜੀ।
ਕਦੋਂ?
ਲੈਲਾ ਸਵਾਦ ਲੱਗ ਪਈ ਤੂੰ ਤਾਂ।
ਆ ਹੁਣ ਦੀ ਗੱਲ ਹੈ
ਨਾ ਤੁਸੀਂ ਕਾਹਤੇ ਦਿੱਤਾ ਪੰਜ ਸੌ ਰੁਪਈਆ?
ਉਹ ਭੈਣ ਜੀ, ਉੱਥੇ ਉਹ ਰੋ- ਰੋਂਦੀ ਸੀ, ਰੋਣ ਲੱਗੀ, ਮੈਨੂੰ ਡੈਡੀ ਕਹਿਣ ਲੱਗੀ।
ਬਸ ਬਸ।
ਮੈਨੂੰ ਪੁੱਛਦੀ ਤੁਸੀਂ ਕੌਣ ਹੋ? ਮੈਂ ਕਿਹਾ ਮੈਂ Lovepreet ਦਾ ਡੈਡੀ ਆ। ਕਹਿੰਦੀ ਫਿਰ ਤੁਸੀਂ ਮੇਰੇ ਵੀ ਡੈਡੀ ਲੱਗੋ। ਮੈਂ ਇੱਥੋਂ ਭਾਈ ਰੋਂਦੀ ਦੇਖੀ ਨਹੀਂ ਗਈ, ਮੈਂ ਤਾਂ ਕੱਢ ਕੇ ਜੇਬ ਚੋਂ ਉਹਦੀ ਪੰਜ ਸੌ ਦੇਤਾ। ਮੈਂ ਲੈ ਪੁੱਤ ਦਵਾਈ ਦਵਾ ਤੇ ਉਹਨੂੰ ਜਾ ਕੇ।
ਲੈ, ਇਹ ਤਾਂ ਪਾਪਾ ਬਹੁਤ ਵਧੀਆ ਗੱਲ ਹੈ ਫਿਰ, ਔਰੇ ਘਰੇ ਬੈਠੇ ਦਾ ਪੁੰਨ ਹੋ ਗਿਆ। ਪੰਜ ਸੌ ਰੁਪਏ ਦੀ ਕਿੱਡੀ ਕੁ ਗੱਲ ਹੈ, ਰੱਬ ਦੁੱਗਣੇ ਦਊਗਾ।
ਨਾ ਪੁੰਨ ਕਿਵੇਂ ਹੋ ਗਿਆ? ਉਹ ਕਿਸੇ ਗਰੀਬ ਗਰੂਬ ਨੂੰ ਦਿੱਤੇ ਜਾਣ ਪੈਸੇ, ਕਿਸੇ ਗੁਰੂ ਘਰ ਮੰਦਰ 'ਚ ਮੱਥਾ ਟੇਕਿਆ ਜਾਵੇ, ਉਹ ਤਾਂ ਗੱਲ ਹੈ। ਇਹਨੂੰ ਭੁੱਕੀ ਖਾਣਾ, ਉਹਦਾ ਘਰ ਵਾਲਾ ਆਪ ਪਤਾ ਨੀ ਕੀ ਕੀ ਕਰਦੀ ਹੈ, ਉਹਨੂੰ ਪੰਜ ਸੌ ਰੁਪਏ ਦੇਤਾ।
Lovepreet, ਤੂੰ ਸਮਝ ਆ, ਐ ਤਾਂ ਆਪਾਂ ਆਪਦਾ ਘਰ ਖਾਲੀ ਕਰ ਲਾਂਗੇ ਜੇ ਲੋਕਾਂ ਨੂੰ ਐ ਚੱਕ ਚੱਕ ਦੇਣ ਲੱਗੇ ਸਮਾਨ।
ਮੇਰਾ ਤੁਹਾਡੇ ਵਰਗਾ ਦਿਲ ਨਹੀਂ ਹੈਗਾ, ਮੇਰਾ ਤਾਂ ਮੋਮ ਵਰਗਾ ਦਿਲ ਆ, ਉਹਦੀ ਪਿਘਲ ਜਾਂਦਾ ਹੈ।
ਲੈ।
ਨਾਲੇ ਉਹ ਕੀ ਗਰੀਬਣੀ ਨਹੀਂ ਹੈਗੀ ਉਈਂ।
ਕਿਹੜੇ ਪਾਸੇ ਗਰੀਬਣੀ ਆ?
ਕਾਹਦੇ ਵਿੱਚ ਗਰੀਬਣੀ ਹੈ?
ਬਾਈ, ਕਿੰਨਾ ਸੋਹਣਾ ਤੂੰ ਸੂਟ ਪਾਇਆ ਹੋਇਆ ਸੀਗਾ, ਲੈ ਦੱਸ।
ਜਿਨ ਉਹੀ ਤਾਂ ਗੱਲ ਹੈ, ਜਿਨ੍ਹਾਂ ਨੇ ਕਦੇ ਭੁੱਕੀ ਕਾਹਨੂੰ ਦਿੰਦੀਆਂ ਨੇ ਭੈਣਾਂ?
ਭਾਈ ਸੂਟ ਵੀ ਉਹਦੀਆਂ ਭੈਣਾਂ ਦਿੰਦੀਆਂ ਨੇ ਉਹਨੂੰ।
ਬਸ ਕਰ ਕੁੜੀਏ, ਤੂੰ ਉਹਦੀਆਂ ਗੱਲਾਂ ਚ ਆਈ ਜਾਨੀ ਆ। ਮੈਂ ਜਾਨੀ ਆ, ਉਹ ਤੋਂ ਲੈ ਕੇ ਆਉਣੀ ਆ ਮੜਾ ਕੇ ਪੰਜ ਸੌ ਰੁਪਈਆ।
ਹਾਂ, ਨਾ ਬੀਬੀ ਘੱਟ ਕਰਕੇ ਮਾੜੀ ਜਿਹੀ ਵੀ ਰੋਜ਼ ਹੀ ਚੱਕ ਕੇ ਕੱਲ
ਹਾਂ ਹਾਂ ਮਾਂ, ਮੜਾ ਕੇ ਲੈ ਕੇ ਆਈ ਤੂੰ।
ਜਿਹਦੇ ਇਹਨਾਂ ਨੂੰ ਸੱਸ ਨੂੰ ਤੁਹਾਨੂੰ ਪਤਾ ਨਹੀਂ ਕੀ ਪਲੇਗ ਪੈ ਰਹੀ ਹੈ, ਜਿਹਦੇ ਪੈਸੇ ਨੇ ਉਹਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਭੁੱਖੀਆਂ ਮਾੜੀ ਨੀਤ ਵਾਲੀਆਂ।
ਇੱਥੇ ਆ ਜਾਂਦੀ ਆ। ਅਸ ਤਾਂ ਮਾੜੀ ਨਹੀਂ ਤਲੀ ਚੰਗੇ Lovepreet
ਓਏ ਪੁੱਤ,
ਉਹ ਪੈਸੇ ਚੰਗੇ ਪਾਸੇ ਲੱਗ ਜਾਣ, ਕੋਈ ਦੁੱਖ ਨਹੀਂ ਹੁੰਦਾ।
ਤੂੰ ਮੇਰੇ ਪਾਪੇ ਵਾਸਤੇ ਬਈ ਘੁੱਟ ਚਾਹ ਬਣਾ ਲੈ ਜੇ ਬਣਾਏਂਗੀ।
ਬਣਾ ਦਿੰਨੀ ਆ, ਪਰ ਤੂੰ ਲੋਕਾਂ ਦਾ ਨਾ ਪਹਿਲਾਂ ਦਾਨ ਪੁੰਨ ਕਰ।
ਓਏ ਪੁੱਤ, ਉਹ ਤੇਰੀ ਮੰਮੀ ਉਹਦੇ ਨਾਲ ਲੜਨਾ ਪਵੇ ਜਾ ਕੇ ਕਿਤੇ।
ਉਹ ਕੋਈ ਨਹੀਂ ਬਾਪੂ, ਕਿਤੇ ਨਹੀਂ ਲੜਦੇ ਹੈਗੇ ਡੈਡੀ ਜੀ। ਮੇਰੀ ਗੱਲ ਸੁਣੋ, ਐਵੇਂ ਹਰੇਕ ਬੰਦੇ ਨੂੰ ਨਾ ਪੈਸੇ ਟੱਕਣ ਨਹੀਂ ਦੇਈਦਾ ਹੁੰਦਾ। ਪਹਿਲਾਂ ਬੰਦੇ ਨੂੰ ਪਰਖ ਲੈ ਬੰਦਾ ਕਿ ਹੈ ਕਿਹੋ ਜਿਹਾ, ਠੀਕ ਹੈ? ਉਹ ਅੱਜ ਕੱਲ ਤਾਂ ਚੱਲਦੀ ਆ ਕੁਛ ਹੈ ਠੱਗੀ ਠੋਰੀ, ਬਸ ਮੂੰਹ ਜਿਹਾ ਬਣਾ ਕੇ ਪੈਸੇ ਕਢਵਾ ਲੈਣੇ ਜੇਬਾਂ ਚੋਂ।
ਉਹ ਉਹ ਭਾਈ ਮੈਂ ਇੱਥੋਂ ਤਾਂ ਫਿਰ ਦੇਖੀ ਨਹੀਂ ਗਈ ਗੱਲ।
ਠੱਗੀ ਠੋਰੀ ਵਾਲੀ ਕਿਹੜੀ ਗੱਲ ਐ, ਝੋਈ ਮਰੀ ਜਾਂਦੇ ਨੇ, ਪੱਕਾ ਹੀ ਆਪਦੀ ਉਹ।
ਮੈਂ ਕਿਹੜਾ ਕਮਾਲ ਆ ਤੇਰੇ ਲਈ ਹੈ, ਤੂੰ ਗੱਲ ਹੀ ਨਹੀਂ ਮੰਨਦੀ ਹੈਗੀ।
ਉਹ ਨਾਲੇ ਪੁੱਤ
ਬਾਪੂ ਕਿੰਨੀ ਦਾ ਨੇ ਕਮਾਂਟਾਂ ਹਿਸਾਬ ਨਾਲ ਤੈਨੂੰ ਖੰਡ ਚਕਾ ਦੀ ਘਰੋਂ, ਅੱਜ ਹੁਣ ਕਹਿੰਦੀ ਪੰਜ ਸੌ ਰੁਪਏ ਲੱਗੀ, ਫਿਰ ਕਿੱਡੀ ਗੱਲ ਹੋ ਗਈ ਕੱਲ ਨੂੰ।
ਫਿਰ ਮੈਂ ਤਾਂ ਮੰਨਦੀ ਆ ਵੀ ਮੈਂ ਚਕਾਈ ਐ ਬਈ ਖੰਡ, ਸ਼ੱਕਰ ਵੀ ਚਕਾਈ ਐ, ਗੁੜ ਵੀ ਚਕਾਇਆ, ਸਾਰਾ ਕੁਝ ਮਿੱਠਾ ਜਾਂਦਾ ਹੈ, ਅਗਲਿਆਂ
ਠੀਕ ਆ,
ਪੁੱਤ
ਦੀ ਮਜਬੂਰੀ ਐ।
ਲੈ ਮੈਂ ਤਾਂ ਹੈਰਾਨ ਵੀ ਇਹਨੂੰ ਪਤਾ ਨਹੀਂ ਕੀ ਲਾਲਚ ਹੈ ਵਿੱਚੋਂ।
ਓਏ ਪੁੱਤ ਪੁੱਤ ਇੱਕ ਗੱਲ ਸੁਣ ਮੇਰੀ, ਤੂੰ ਤਾਂ ਉਹਨੂੰ ਚੁਕਾਈ ਜਾਂਦੀ ਐ, ਤੂੰ ਕਹੀ ਜਾਂਦੀ ਅਗਲੇ ਦੀ ਮਜਬੂਰੀ ਐ, ਉਹਨਾਂ ਨੂੰ ਤਾਂ ਆਦਤ ਪੈ ਰਹੀ ਐ, ਸਮਾਨ ਤੁਹਾਡੇ ਘਰੋਂ ਜਾਈ ਜਾਂਦਾ, ਉਹ ਵਿਹਲਾ ਬੈਠਾ ਭੁੱਕੀ ਖਾਈ ਜਾਂਦਾ।
ਹਾਂ, ਖਾਈ ਜਾਂਦਾ ਹੈ।
ਜੇ ਪੁੱਤ ਤੂੰ ਸਮਾਨ ਬੰਦ ਕਰ ਦੇਣਾ, ਉਹਨੂੰ ਸਮਾਨ ਦੇਣਾ, ਖੰਡ ਦੇਣੀ ਜਾਂ ਕੋਈ ਚੀਜ਼ ਜਿਹੜੀ ਤੇਥੋਂ ਮੰਗਣ ਆਉਂਦੀ ਐ, ਤਾਂ ਆਪੇ ਸਾਲਾ ਕੰਮ ਤੇ ਜਾਊਗਾ, ਕੰਮ ਤੇ ਲੱਗੂ।
ਉਹੀ ਤਾਂ ਗੱਲ ਆ ਬਾਪੂ, ਜੇ ਭੁੱਕੀ ਪੈਂਦਾ ਖਾ ਵੀ ਲੈਂਦਾ, ਕੋਈ ਕੰਮ ਧੰਦਾ ਕਰੇ।
ਜਦੋਂ ਅਗਲਾ ਕੰਮ ਕਰ ਹੀ ਨਹੀਂ ਸਕਦਾ, ਉਹਨੂੰ ਬਿਮਾਰੀ ਇਹੀ ਜੀ ਹੈ।
ਲੈ
ਨਾਲੇ ਮੇਰੀ ਗੱਲ ਸੁਣ ਲਓ, ਆ ਹੁਣ ਮੈਨੂੰ ਢਾਈ ਸੌ ਦੀ ਇੱਕ ਪੂੜੀ ਆਉਂਦੀ ਹੈ, ਦੇ ਕੇ ਜਾਇਆ ਕਰੂਗੀ ਫਰੀ ਚ ਅਗਲੀ। ਉਹਦੇ ਨਾਲ ਪਤਾ ਨਹੀਂ ਵਾਲ ਵੱਧਦੇ ਨੇ, ਇੱਕ ਰੰਗ ਸਾਫ਼ ਹੁੰਦਾ ਕਹਿੰਦੀ।
ਵਾਲ ਵੀ ਤੇਰੇ ਵਧੀਆ, ਰੰਗ ਵੀ ਤੇਰਾ ਸਾਫ ਆ, ਤੈਂ ਹੋਰ ਕੀ ਅੰਗਰੇਜ਼ਣ ਬਣਨਾ ਹੈ? ਫਲਵੈਰੀ ਕਰਵਾ ਲੈਣੇ ਮੂੰਹ ਤੇ ਤੇਰੇ।
ਨਾ ਜੀ, ਮੈਂ ਅੰਗਰੇਜ਼ਣ ਬਣ ਜੂਗੀ ਫਿਰ ਕਿੱਡੀ ਗੱਲ ਹੈ, ਲੋਕ ਮੇਰੇ ਨਾਲ ਫੋਟੋ ਕਰਾਉਣ ਆਇਆ ਕਰਨਗੇ।
ਲੈ ਆਹ ਦੇਖ ਲਓ ਜੀ,
ਫਰੀ ਚ ਦਵਾਈ ਮਿਲਦੀ ਹੈ, ਕੀ ਘੱਟ ਹੈ ਆਪਾਂ ਨੂੰ?
ਓਏ ਪੁੱਤ
ਰਿਐਕਸ਼ਨ ਕਰ ਜੂ ਕੋਈ ਦਵਾਈ ਫਿਰ ਝਾਕੀ ਵਾਲੇ ਦਾਲੇ ਜਿੱਥੇ ਫ੍ਰੀ 'ਚ ਮਿਲਦੀ ਹੈ ਦਵਾਈ।
ਓਏ ਪੁੱਤ, ਉਹ ਜਿਹੜੀਆਂ ਗੱਲਾਂ ਇਹ ਦੱਸਦਾ ਨਾ, ਜਿਹੜੀਆਂ ਗੱਲਾਂ ਇਹ ਦੱਸਦੇ ਨੇ ਨਾ ਪੁੱਤ, ਇਸ ਹਿਸਾਬ ਤਾਂ ਫਿਰ ਉਹ ਬਸ ਉਹਨਾਂ ਦਾ ਇਹੀ ਆ ਕੰਮ ਵੀ ਠੱਗੀ ਠੋਰੀ ਮਾਰੋ, ਘਰ ਦਾ ਖਰਚ ਚਲਾਓ।
ਉਹ ਬੈ ਤਾਂ ਕਿਸੇ ਥਾਂ ਦੀ ਵੀ ਤੈਨੂੰ ਦਵਾਈ ਦੇ ਕੇ ਜਾਊ ਉਹ। ਓਏ ਉਹੀ ਗੱਲ ਆ ਬਾਪੂ, ਹੁਣ ਕਿਹੜਾ ਸਮਝਾ ਵੀ ਨੂੰ, ਕਿਹੜਾ ਮੱਥਾ ਮਾਰੇ।
ਤੁਹਾਨੂੰ ਬੰਦਿਆਂ ਨੂੰ ਕੌਣ ਸਮਝਾਵੇ ਇਹ ਜਿਹਿਆਂ ਨੂੰ, ਬੁੱਝਾਂ ਨੂੰ?
ਲੈ ਲੈ ਐਂ ਬੋਲਦੀ ਆ ਬਾਪੂ, ਦੇਖ ਲੈ ਇਹ।
ਤੁਹਾਨੂੰ ਅਕਲ ਨਹੀਂ ਹੈਗੀ ਪੁੰਨ ਕਰਨ ਦੀ।
ਉਹ ਚੱਲ ਪੁੱਤ,
ਅੱਗੇ ਫਰੀ ਦੀਆਂ ਪੁੜੀਆਂ, ਬਾਪੂ ਨੂੰ ਕੀ ਅਕਲ ਉਹਦੇ ਘਰੇ ਕੌਲੀ ਨਹੀਂ, ਚਮਚਾ ਨਹੀਂ ਕੋਈ ਸਾਫ਼ ਰੱਖਦੀ, ਕਿਹੜੀ ਦਵਾਈ ਉਹਨਾਂ ਘਰੇ ਹੋਊਗੀ?
ਉਹ ਇਹ ਇਹ ਪਤਾ ਕੀ ਹੈ, ਉਹ ਮੈਂ ਇਹਦਾ ਤੈਨੂੰ ਦੱਸਾਂ ਪੁੱਤ, ਇਹ ਤਾਂ ਸ਼ੁਰੂ ਤੋਂ ਹੀ ਆ, ਬਚਪਨ ਤੋਂ ਹੀ।
ਹਾਂ
ਘਰੇ ਮਾੜਾ ਜਿਹਾ ਕੋਈ ਆ ਜਾਂਦਾ ਮਾੜਾ ਮੰਗਤਾ ਨਹੀਂ, ਅਗਲਾ ਕਹਿੰਦਾ ਵੀ ਚੱਲ ਮਾੜੋ, ਇਹ ਚੱਕ ਕੇ ਵੱਡਾ ਬਾਟੀਆ ਭਰ ਕੇ ਝੋਲੀ 'ਚ ਪਾਉਂਦੀ ਦਾਣਿਆਂ ਦਾ ਵੀ ਆਹ ਚੱਕ।
ਚਲ ਠੀਕ ਹੈ ਬਾਪੂ, ਉੱਥੇ ਪੁੰਨ ਵੀ ਲੱਗਦਾ ਹੈ ਨਾ, ਕਿਸੇ ਗਰੀਬ ਗਰੂਬ ਨੂੰ ਚੀਜ਼ ਦਿੱਤੀ ਜਾਵੇ। ਹੁਣ ਇਹਦਾ ਤਾਂ ਪਤਾ ਵੀ ਘਰ ਵਾਲਾ ਨਸ਼ੇ ਪੱਤੇ ਕਰਦਾ, ਉਹਨੂੰ ਦੇਈ ਜਾਂਦੇ ਕਾਹਦੇ ਵਾਸਤੇ ਖਾਮ ਖਾ।
ਉਹ ਇਹ ਤਾਂ ਇਹੀ ਜੀ ਕਮਲੀ ਹੈ ਛੋਟੀ ਹੁੰਦੀ ਤੋਂ ਹੀ।
ਹਾਂ
ਇੱਕ ਦਿਨ ਮੈਂ ਤੇ ਤੇਰੀ ਮੰਮੀ ਤਾਂ ਹੈ ਨਹੀਂ ਸੀ ਘਰੇ, ਮਗਰੋਂ ਜੋਗੀ ਜੇ ਨਹੀਂ ਫਿਰਦੇ ਹੁੰਦੇ, ਉਹ ਆ ਗਏ, ਪੀਣਾ ਕਰਕੇ ਕਣਕ ਦਾ ਗੱਟਾ ਬੰਨ ਕੇ ਧਰਿਆ ਪਿਆ ਸੀ, ਚੱਕੀ ਤੇ ਪਿਹਾਉਣ ਜਾਣਾ ਸੀ, ਤੇ ਉਹ ਆ ਗਏ, ਅਸੀਂ ਜੇ ਅਨਾਥ ਆਸ਼ਰਮ ਚੋਂ ਆਏ ਆ, ਕਮਲੀ ਨੇ ਗੱਟੇ ਹੀ ਚੁਕਾਤਾ ਉਹਨਾਂ ਨੂੰ, ਕਹਿੰਦੀ ਲੈ ਜਾਓ ਪੁੰਨ ਲੱਗੂਗਾ।
ਹਾਂ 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 ਲੈ ਹਾਂ ਦੱਸੋ ਫਿਰ ਉਹਨਾਂ ਦਾ ਕੀ ਕਰੀਏ?
ਚੱਲ ਭਾਈ ਹੁਣ ਇਹਦੀਆਂ ਆਦਤਾਂ ਵੀ ਕਿਵੇਂ ਬਦਲੀਏ, ਕਿਵੇਂ ਇਹਨੂੰ ਸਮਝਾਈਏ।
ਚਲੋ ਕੋਈ ਨਹੀਂ ਡੈਡੀ ਜੀ, ਬੈਠੋ, ਮੈਂ ਚਾਹ ਲੈ ਕੇ ਆਉਣਾ।
ਚੰਗਾ ਭਾਈ।